ਕੀ ਕਾਂਗਰਸ ਦੇ ਵਿੱਚੋਂ navjot singh sidhu ਦੀ ਪਾਰੀ ਖਤਮ ਹੋ ਚੁੱਕੀ ਹੈ? ਕੀ ਹੁਣ ਕਾਂਗਰਸ ਨੂੰ navjot singh sidhu ਦੀ ਉੱਕਾ ਹੀ ਜ਼ਰੂਰਤ ਨਹੀਂ? ਕੀ ਹੁਣ ਬੜੀ ਜਲਦੀ ਕਾਂਗਰਸ navjot singh sidhu ਨੂੰ ਬਾਹਰ ਦਾ ਰਸਤਾ ਦਿਖਾਏਗੀ? ਕਿਉਂਕਿ ਕੁਝ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ। ਅੱਜ raja warring ਦੇ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ ਪਾਵਰ ਵਾਪਸ ਲਈ ਗਈ navjot singh sidhu ਤੋਂ। ਕਿਸ ਤਰ੍ਹਾਂ ਦਾ ਐਕਸ਼ਨ ਹੋਇਆ ਹੈ, ਕਿਹੜੀਆਂ ਪਾਵਰਾਂ ਵਾਪਸ ਲਈਆਂ ਗਈਆਂ ਨੇ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਚੋਣਾਂ ਤੋਂ ਬਾਅਦ, ਚੋਣਾਂ ਤੋਂ ਹੈਰਾਨ ਪਰੇਸ਼ਾਨ ਮਾਨ ਸਰਕਾਰ ਦੇ ਵੱਲੋਂ ਅੱਜ ਵੱਡੇ ਪ੍ਰਸ਼ਾਸਨਿਕ ਫੇਰਬਦਲ ਕੀਤੇ ਗਏ ਨੇ। ਕੀ ਹੁਣ ਇਹ ਐਕਸ਼ਨ ਅੱਗੇ ਵਧਦਾ ਹੋਇਆ ਕੈਬਨਿਟ ਵੱਲ ਵੀ ਜਾਏਗਾ? ਕੀ ਕੈਬਨਿਟ ਮੰਤਰੀਆਂ ਦੇ ਉੱਪਰ ਵੀ ਕਿਸੇ ਤਰ੍ਹਾਂ ਦੀ ਗਾਜ ਡਿੱਗ ਸਕਦੀ ਹੈ? ਕੀ ਇਹ ਨਤੀਜਿਆਂ ਦਾ ਅਸਰ ਕੈਬਨਿਟ ਦੇ ਮੰਤਰੀਆਂ ਦੇ ਉੱਪਰ ਵੀ ਪਏਗਾ? ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਮੋਦੀ ਸਰਕਾਰ ਦੀ ਤੀਸਰੀ ਟਰਮ ਦੀ। ਸੋ ਉਹਨਾਂ ਨੂੰ ਹੁਣ ਰਾਸ਼ਟਰਪਤੀ ਦੇ ਵੱਲੋਂ ਨਿਯੋਤਾ ਮਿਲ ਚੁੱਕਿਆ ਸਰਕਾਰ ਬਣਾਉਣ ਦਾ। ਨੌ ਜੂਨ ਨੂੰ ਛੇ ਵਜੇ rashtrapati bhavan ਦੇ ਵਿੱਚ ਪ੍ਰਾਈਮ ਮਿਨਿਸਟਰ ਦੇ ਅਹੁਦੇ ਦੀ Narendra Modi ਤੀਸਰੀ ਵਾਰ ਸਹੁੰ ਚੁੱਕਣਗੇ। ਤੇ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਇਹ ਵੀ ਪਹੁੰਚ ਚੁੱਕੀਆਂ ਨੇ, ਚਰਚਾਵਾਂ ਇਹ ਵੀ ਨੇ ਕਿ ਮੰਤਰੀ ਮੰਡਲ ਵੀ ਨਾਲ ਹੀ ਸਹੁੰ ਚੁੱਕੇਗਾ। ਇਸ ਦਾ ਮਤਲਬ ਕੀ ਕਿ ਨਿਤਿਸ਼ ਅਤੇ ਨਾਇਡੂ ਦੇ ਰੁੱਖ ਨਰਮ ਪਏ ਨੇ ਜਾਂ ਫਿਰ ਬੀਜੇਪੀ ਉਹਨਾਂ ਦੇ ਅੱਗੇ ਝੁਕੀ ਹੈ? ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕਿਹੜੇ ਹਾਲਾਤਾਂ ਦੇ ਵਿੱਚ ਮੋਦੀ ਸਰਕਾਰ ਬਣਨ ਜਾ ਰਹੀ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਕਾਂਗਰਸ ਦੇ ਵਿੱਚ navjot singh sidhu ਦੇ ਭਵਿੱਖ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ navjot singh sidhu ਜਿਹੜੇ ਲੰਮੇ ਸਮੇਂ ਤੋਂ ਜੇ ਕਹੀਏ ਵੀ ਪਾਰਟੀ ਦੇ ਗਤੀਵਿਧੀ ਤੋਂ ਦੂਰ ਰਹੇ ਸੀ, ਚੋਣ ਕੰਪੇਨ ਤੋਂ ਦੂਰ ਰਹੇ ਸੀ, ਉਸ ਤੋਂ ਬਾਅਦ ਚੋਣਾਂ ਖਤਮ ਹੁੰਦਿਆਂ ਸਾਰ ਹੀ ਕਾਂਗਰਸ ਨੇ ਅੱਛਾ ਪ੍ਰਦਰਸ਼ਨ ਕੀਤਾ। ਕਾਂਗਰਸ ਦੇ ਕਾਂਗਰਸ ਵਿੱਚ ਇਹਨਾਂ ਇਲੈਕਸ਼ਨ ਦੇ ਵਿੱਚ ਸੱਤ ਸੀਟਾਂ ਲੈ ਕੇ ਗਈ ਹੈ ਤੇ ਉਸ ਤੋਂ ਬਾਅਦ ਤੁਰੰਤ ਬਾਅਦ ਹੁਣ raja warring ਐਕਸ਼ਨ ਦੇ ਵਿੱਚ ਆਏ ਨੇ। ਉਹਨਾਂ ਦੇ ਵੱਲੋਂ navjot singh sidhu ਦੇ ਉੱਪਰ ਵੱਡਾ ਐਕਸ਼ਨ ਲਿਆ ਗਿਆ। navjot singh sidhu ਤੋਂ ਪਾਵਰਾਂ ਵਾਪਸ ਲਈਆਂ ਗਈਆਂ ਨੇ। ਆਖਰ ਕਿਸ ਤਰ੍ਹਾਂ ਦਾ ਇਹ ਐਕਸ਼ਨ ਹੋਇਆ ਹੈ, ਕਿਹੜੀਆਂ ਪਾਵਰਾਂ ਨੇ ਜਿਹੜੀਆਂ navjot singh sidhu ਤੋਂ ਵਾਪਸ ਲਈਆਂ ਗਈਆਂ ਨੇ, ਤੇ ਹੁਣ navjot singh sidhu ਦਾ ਭਵਿੱਖ ਕੀ ਹੈ ਕਾਂਗਰਸ ਦੇ ਵਿੱਚ? ਕਾਂਗਰਸ ਦੇ ਵਿੱਚ ਬਣੇ ਰਹਿਣਗੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਸਕਦੀ ਹੈ? ਕਿਵੇਂ ਦੇਖ ਰਹੇ ਹੋ navjot singh sidhu ਦੇ ਭਵਿੱਖ ਨੂੰ?
ਦੇਖੋ ਲਖਵਿੰਦਰ ਜੀ, ਕਿ ਕੋਈ ਨਵੀਂ ਗੱਲ ਤਾਂ ਨਹੀਂ ਮੇਰੇ ਖਿਆਲ ਦੇ ਵਿੱਚ, ਹੁਣ ਤਾਂ ਕੁਝ ਵੀ ਨਹੀਂ ਹੋਇਆ। ਹੋਇਆ ਤਾਂ ਉਦੋਂ ਸੀ ਕਿ ਜਦੋਂ ਸਿੱਧੂ ਸਾਹਿਬ ਰੈਲੀਆਂ ਕਰਨ ਲੱਗੇ ਸੀ, ਜਦੋਂ ਵਿਸ਼ੇਸ਼ ਅਬਜ਼ਰਵਰ ਇੱਥੇ ਆਏ ਹੋਏ ਸੀ, ਅੰਦਰੀ ਕਲਹ ਚੱਲ ਰਹੀ ਸੀ, ਉਹ ਤੋਂ ਬਾਅਦ navjot singh sidhu ਦੇ ਹਮਾਇਤੀਆਂ ਤੇ ਐਕਸ਼ਨ ਲੈ ਲਏ ਗਏ ਸੀ, ਪਰ ਉਹਨਾਂ ਦੀ ਡਿਮਾਂਡ ਸੀ ਕਿ ਉਹਨਾਂ ਦੇ ਐਕਸ਼ਨ ਨਾ ਲਏ ਜਾਣ। ਫਿਰ ਇਲੈਕਸ਼ਨਾਂ ਆਈਆਂ, ਉਹ ਤੋਂ ਬਾਅਦ ਉਹਨਾਂ ਨੇ ਪੁਰਾਣੇ ਪ੍ਰਧਾਨਾਂ ਨਾਲ ਮੀਟਿੰਗ ਕੀਤੀ, ਪਰ ਇੱਕ ਸਟੇਜ ਦੇ ਉੱਪਰ ਆ ਕੇ ਮੇਰਾ ਖਿਆਲ ਹੈ ਕਾਂਗਰਸ ਦੀ ਹਾਈ ਕਮਾਂਡ ਨੇ ਵੀ ਸਿੱਧੂ ਸਾਹਿਬ ਦਾ ਸਾਥ ਛੱਡਤਾ। ਪਰ ਉਹਦਾ ਰਿਜ਼ਲਟ ਇਹ ਹੋਇਆ ਕਿ ਮਤਲਬ ਠੀਕ ਹੈ ਕਿ ਪ੍ਰਿਯੰਕਾ ਗਾਂਧੀ ਜਦੋਂ ਪਟਿਆਲੇ ਆਏ ਤਾਂ ਉਹਨਾਂ ਦੇ ਘਰ ਗਏ, ਮਿਲੇ ਵੀ, ਪਰ ਸਿੱਧੂ ਸਾਹਿਬ ਇੱਕ ਤਾਂ ਉਹਨਾਂ ਦੀ ਮਿਸਿਸ ਦੀ ਬਿਮਾਰੀ ਕਾਰਨ ਤੇ ਹੋਰ ਬਹੁਤ ਸਾਰੇ ਜਿਹੜੇ ਆਰਗੇਨਾਈਜੇਸ਼ਨਲ ਕਾਰਨਾਂ ਕਰਕੇ ਇਸ ਕੰਪੇਨ ਦੇ ਵਿੱਚ ਸ਼ਾਮਲ ਨਹੀਂ ਹੋਏ, ਨਾ ਸਟੇਟ ਲੈਵਲ ਤੇ ਨਾ ਇੰਡੀਆ ਲੈਵਲ ਤੇ। ਰਾਜਾ ਵੜਿੰਗ ਜੀ ਉਹਨਾਂ ਤੋਂ ਬਿਨਾਂ ਹੀ, ਮਤਲਬ ਉਹਨਾਂ ਦੀ ਹਮਾਇਤ ਤੋਂ ਬਿਨਾਂ ਹੀ ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਕੰਪੇਨ ਚਲਾ ਕੇ ਕਾਂਗਰਸ ਨੂੰ ਜਿੱਤ ਦਵਾਈ। ਮਤਲਬ ਇਹ ਉਹਨਾਂ ਦੇ ਲਈ ਬੜਾ ਪੋਜ਼ੀਟਿਵ ਇੱਕ ਇਫੈਕਟ ਹੈਗਾ। ਕੱਲ੍ਹ ਤੁਹਾਨੂੰ ਪਤਾ ਹੋਣਾ ਕਿ ਉਹਨਾਂ ਨੇ ਦਰਸ਼ਨ ਬਰਾੜ ਦੇ ਉੱਪਰ, ਜਿਹੜੇ ਸਾਬਕਾ ਐਮ ਐਲ ਏ ਸੀ, ਉਹਨਾਂ ਦਾ ਬੇਟਾ ਉਹਨਾਂ ਦੇ ਖਿਲਾਫ ਖੜ੍ਹਾ ਸੀ, ਉਹਦੇ ਉੱਪਰ ਐਕਸ਼ਨ ਲਿਆ, ਉਹਨੂੰ ਕੱਢਿਆ ਪਾਰਟੀ ਦੇ ਵਿੱਚੋਂ। ਅੱਜ ਉਹਨਾਂ ਨੇ ਸਿੱਧੂ ਸਾਹਿਬ ਦੀਆਂ ਵੈਸੇ ਤਾਂ ਪਾਵਰਾਂ ਉਹਨਾਂ ਕੋਲ ਹੈ ਹੀ ਕੋਈ ਨਹੀਂ ਸੀ, ਪਰ ਜੋ ਵੀ ਫਾਰਮਲ ਸੀ ਪਾਵਰਾਂ, ਮਤਲਬ ਇਹ ਬੇਸਿਕਲੀ ਉਹਨਾਂ ਨੂੰ ਕੱਢਣ ਵਰਗੀ ਉਹ ਗੱਲ ਹੈ, ਉਹ ਉਹਨਾਂ ਤੋਂ ਵਾਪਸ ਲੈ ਲਈਆਂ ਕਿ ਉਹ ਕਾਂਗਰਸ ਦੇ।
ਜੀ ਹਾਂ, ਕਿਉਂਕਿ ਇੱਕ ਇੱਕ ਹੀ ਅਹੁਦਾ ਸੀ ਉਹਨਾਂ ਕੋਲੇ ਇੰਚਾਰਜ ਦਾ, ਹਲਕਾ ਇੰਚਾਰਜ ਦਾ ਅੰਮ੍ਰਿਤਸਰ ਈਸਟ ਦਾ, ਉਹ ਅਹੁਦਾ ਵੀ ਵਾਪਸ ਲੈ ਕੇ ਜਸਵੀਰ ਸਿੰਘ ਡਿੰਪਾ ਨੂੰ ਦੇ ਦਿੱਤਾ ਗਿਆ।
ਹਾਂ, ਮਤਲਬ ਉਹਦਾ ਵੀ ਨਾਂ ਵਰਗਾ ਹੀ ਸੀ ਐਕਚੁਅਲੀ। ਜਦੋਂ ਉਹਨਾਂ ਦੇ ਹਮਾਇਤੀਆਂ ਨੂੰ ਕੱਢ ਦਿੱਤਾ ਗਿਆ ਸੀ ਤਾਂ ਪਤਾ ਸੀ ਕਿ ਪ੍ਰੈਕਟੀਕਲੀ ਉਹ ਕਾਂਗਰਸ ਦੇ ਵਿੱਚ ਨਹੀਂ ਸੀ, ਇਮੋਸ਼ਨਲੀ ਵੀ ਅਦਰਵਾਈਜ਼ ਵੀ ਉਹ ਇਹਦੇ ਤੋਂ ਸੈਪਰੇਟ ਸੀ। ਸੋ ਅੱਜ ਇਹਨਾਂ ਨੇ ਇੱਕ ਡਿਕਲੇਅਰ ਇਹ ਕਰਤਾ ਹੈ ਕਿ ਅਸੀਂ ਤੁਹਾਨੂੰ ਬਿਲਕੁਲ ਫਾਰਮਲੀ ਰਿਕਗਨਾਈਜ਼ ਨਹੀਂ ਕਰ ਰਹੇ, ਉਹ ਕੱਢਣ ਵਰਗੀ ਉਹ ਗੱਲ ਹੈ।
ਜੀ
ਇਹ ਹੁਣ ਸਿੱਧੂ ਸਾਹਿਬ ਤੇ ਡਿਪੈਂਡ ਕਰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੜਾ ਰੂਟ ਫੜਦੇ ਨੇ, ਕਿਸ ਤਰੀਕੇ ਦੇ ਨਾਲ ਚੱਲਦੇ। ਪਰ ਕਾਂਗਰਸ ਨੇ, ਪੰਜਾਬ ਕਾਂਗਰਸ ਨੇ, ਪਾਰਟਿਕੂਲਰਲੀ ਪ੍ਰਧਾਨ ਨੇ ਇਹ ਸ਼ੋਅ ਕਰਤਾ ਕਿ ਸਾਨੂੰ ਤੁਹਾਡੀ ਜ਼ਰੂਰਤ ਨਹੀਂ।
ਜੀ
ਮਤਲਬ ਇਹ ਹੁਣ ਬਾਲ ਉਹਨਾਂ ਦੀ ਕੋਰਟ ਦੇ ਵਿੱਚ ਹੈ। ਅੱਛਾ, ਇਹ ਕਿਉਂਕਿ ਲੜਾਈ ਹੁਣ ਦੀ ਨਹੀਂ ਹੈ, ਇਹ ਅੱਗੇ ਚੱਲੂਗੀ ਸਤਾਈ ਦੇ ਲਈ ਕਿ ਸਿੱਧੂ ਸਾਹਿਬ ਆਪਣਾ ਫਿਊਚਰ ਕਿਸ ਤਰ੍ਹਾਂ ਤੈਅ ਕਰਦੇ ਨੇ। ਅੱਛਾ, ਇਹ ਡਿਪੈਂਡ ਇਕੱਲੇ ਉਹਨਾਂ ਦੇ ਉੱਪਰ ਨਹੀਂ ਕਰਨਾ, ਇਹ ਇਕੱਲੀ ਪੰਜਾਬ ਦੇ ਸਿਆਸਤ ਤੇ ਵੀ ਡਿਪੈਂਡ ਨਹੀਂ ਕਰਨਾ, ਇਹ ਡਿਪੈਂਡ ਕਰਨਾ ਕਿ ਸੈਂਟਰ ਦੇ ਵਿੱਚ ਕੀ ਵਾਪਰਦਾ, ਸੈਂਟਰ ਦੇ ਵਿੱਚ ਕਿਹੜੀ ਸਰਕਾਰ ਬਣਦੀ ਹੈ, ਕਿੰਨੀ ਦੇਰ ਚੱਲਦੀ ਹੈ, ਕਿਸ ਤਰ੍ਹਾਂ ਚੱਲਦੀ ਹੈ, ਕੀ ਹਿਲਜੁਲ ਹੁੰਦੀ ਹੈ, ਕਿਉਂਕਿ ਦੌਰ ਤਰਥੱਲੀਆਂ ਦਾ ਦੌਰ ਹੈ ਅਸਲ ਦੇ ਵਿੱਚ। ਇਹਦੇ 'ਚ ਪੋਲੀਟੀਕਲ
ਪਰ ਪਰ ਡਾਕਟਰ ਸਾਹਿਬ, ਮੈਂ ਥੋੜ੍ਹਾ ਜਿਹਾ ਇੱਕ ਤੋਂ ਇਹ ਸਮਝਣਾ ਚਾਹਾਂਗਾ, ਤੁਸੀਂ ਸੈਂਟਰ ਦੀ ਗੱਲ ਕੀਤੀ ਹੈ ਵੀ ਸੈਂਟਰ ਦੇ ਵਿੱਚ ਕਿਸ ਤਰ੍ਹਾਂ ਦੀ ਹਿਲਜੁਲ ਹੁੰਦੀ ਹੈਗੀ। ਜਿਸ ਤਰੀਕੇ ਨਾਲ ਕਿਹਾ ਜਾਂਦਾ ਵੀ navjot singh sidhu ਰਾਹੁਲ ਗਾਂਧੀ ਦੇ ਬੜੇ ਕਰੀਬੀ ਨੇਗੇ, ਹੁਣ ਜਦੋਂ ਕੰਪੇਨ ਦੀ ਗੱਲ ਹੋਈ ਸੀਗੀ, ਜੋ ਰਾਜਾ ਵੜਿੰਗ ਦੀ ਗੱਲ ਕਰੀਏ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ, ਉਹਨਾਂ ਦੇ ਕਮੈਂਟ ਸੀਗੇ ਵੀ ਆਉਣ ਵਾਲੇ ਕੁਝ ਦਿਨਾਂ 'ਚ ਉਹ ਕੰਪੇਨ ਕਰਨਗੇ, ਪਰ ਉਹ ਕੰਪੇਨ ਕਰਨ ਨਹੀਂ ਆਏ। ਕੀ ਇਸ ਦੌਰਾਨ ਰਾਹੁਲ ਗਾਂਧੀ ਦੇ ਨੇ ਸਿੱਧੂ ਨੂੰ ਨਹੀਂ ਕਿਹਾ ਹੋਊਗਾ ਵੀ ਤੁਸੀਂ ਕੰਪੇਨ ਕਰਨ ਜਾਓ, ਜਾਂ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਕੀ ਰਾਬਤਾ ਕਾਇਮ ਨਹੀਂ ਕੀਤਾ ਗਿਆ ਹੋਊ navjot singh sidhu ਦੇ ਨਾਲ? ਜੇਕਰ ਕੀਤਾ ਗਿਆ, ਉਹਨਾਂ ਨੂੰ ਕੰਪੇਨ ਕਰਨ ਦੇ ਲਈ ਕਿਹਾ ਗਿਆ ਹੋਊ, ਤਾਂ ਫਿਰ ਲੱਗਦਾ ਵੀ ਕੋਈ ਰਿਲੈਕਸੇਸ਼ਨ ਸੈਂਟਰ ਦੇ ਵਿੱਚੋਂ ਵੀ navjot singh sidhu ਨੂੰ ਮਿਲ ਸਕਦੀ ਹੈ, ਕਿਉਂਕਿ navjot singh sidhu ਨੇ ਕੰਪੇਨ ਨਹੀਂ ਕੀਤੀ?
ਦੇਖੋ, ਮੁਸ਼ਕਲ ਲੱਗ ਰਿਹਾ ਹੈ। ਜਿਹੜੀ ਪੰਜਾਬ ਦੀ ਸਿੱਧੂ ਸਾਹਿਬ ਦੇ ਖਿਲਾਫ ਜਿਹੜੀ ਲੌਬੀ ਹੈ, ਉਹਨਾਂ ਨੇ ਪ੍ਰੂਵ ਕਰਤਾ ਕਿ ਉਹਨਾਂ ਤੋਂ ਬਿਨਾਂ ਵੀ ਉਹ ਜਿੱਤ ਸਕਦੇ। ਮਤਲਬ ਪੰਜਾਬ ਦੇ ਵਿੱਚ ਉਹਨਾਂ ਨੇ ਪ੍ਰੂਵ ਕਰਤਾ ਕਿ ਪੰਜਾਬ ਦੀ ਕਾਂਗਰਸ ਨੂੰ ਉਹਨਾਂ ਦੀ ਜ਼ਰੂਰਤ ਹੈ।
ਜੀ।
ਤੇ ਕੇਂਦਰ ਦੀ ਜਿਹੜੀ ਮਤਲਬ ਸ਼ਕਤੀ ਹੈ ਤੇ ਜਾਂ ਕਾਂਗਰਸ ਦਾ ਪੁਰਾਣਾ ਕਲਚਰ ਹੈ, ਉਹ ਇੱਕਦਮ ਡਿਸਪੋਜ਼ ਆਫ ਨਹੀਂ ਕਰਦੇ ਬੰਦੇ ਨੂੰ, ਉਹ ਦੂਜੇ ਨੂੰ ਦੂਜੀ ਆਪਸ਼ਨ ਵੀ ਖੁੱਲ੍ਹੀ ਰੱਖਦੇ ਨੇ। ਸੋ ਕਾਂਗਰਸ ਦਾ ਫਿਊਚਰ ਇੰਡੀਆ ਦੇ ਵਿੱਚ ਕੀ ਬਣਦਾ ਹੈ, ਕਿਉਂਕਿ ਉਹ ਪਹਿਲਾਂ ਨਾਲੋਂ ਇੰਪਰੂਵ ਕੀਤੇ ਨੇ, ਠੀਕ ਹੈ, ਉਹ ਪੂਰੀ ਤਰ੍ਹਾਂ ਜਿੱਤੇ ਨਹੀਂ, ਪਰ ਬੀਜੇਪੀ ਦੀ ਇਨਸਟੇਬਲ ਗੌਰਮੈਂਟ ਬਣ ਜਾ ਰਹੀ ਹੈ। ਉਸ ਇਨਸਟੇਬਿਲਿਟੀ ਦੇ ਵਿੱਚੋਂ ਕਿਹੜੇ ਰੂਟ ਨਿਕਲਦੇ ਨੇ, ਕਿਹੜਾ ਐਕਟਰ ਕਿਸ ਤਰ੍ਹਾਂ ਇੰਪੋਰਟੈਂਟ ਹੋ ਜਾਂਦਾ ਹੈ, ਇਸ ਕਰਕੇ ਉਹਨਾਂ ਦੀ ਇੱਕ ਲੈਵਲ ਦੀ ਰੈਲੇਵੈਂਸ ਰਹੂਗੀ ਅਜੇ। ਪਰ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਦੇ ਵਿਰੋਧੀ ਸੀ, ਜਿਹੜੇ ਕਿ ਸਿੱਧੂ ਸਾਹਿਬ ਦਾ ਕਲੇਮ ਸੀ ਕਿ ਉਹ ਮਾਸਸ ਨਾਲੋਂ ਟੁੱਟੇ ਹੋਏ ਨੇ, ਲੋਕਾਂ ਨਾਲੋਂ ਟੁੱਟੇ ਹੋਏ ਨੇ, ਉਹਨਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰ ਰਹੇ, ਮੈਂ ਕਰ ਰਿਹਾ, ਇਹ ਉਹਨਾਂ ਨੇ ਲੀਡਰਸ਼ਿਪ ਨੇ ਪ੍ਰੂਵ ਕਰਤਾ ਕਿ ਉਹਨਾਂ ਤੋਂ ਬਿਨਾਂ ਵੀ ਉਹ ਸੀਟਾਂ ਜਿੱਤਣ ਦੇ ਕੈਪੇਬਲ ਨੇ।
ਜੀ।
ਇਹ ਮੇਰਾ ਖਿਆਲ ਹੈ ਸਿੱਧੂ ਸਾਹਿਬ ਲਈ ਕੋਈ ਬਹੁਤ ਚੰਗੀ ਖਬਰ ਨਹੀਂ ਹੈ, ਪਰ ਕਿਉਂਕਿ ਦੌਰ ਇਨਸਟੇਬਿਲਿਟੀ ਦਾ, ਮੈਂ ਤੁਹਾਨੂੰ ਇਸ ਕਰਕੇ ਕਹਿ ਰਿਹਾ ਕਿ ਉਹਨਾਂ ਦੀ ਵੈਲਿਊ ਅਜੇ ਰਹੂਗੀ, ਅਜੇ ਉਹਨਾਂ ਨੂੰ ਰਾਈਟ ਆਫ ਨਹੀਂ ਕੀਤਾ ਜਾ ਸਕਦਾ।
ਜੀ, ਪਰ ਤੁਸੀਂ ਦੋ ਹਜ਼ਾਰ ਸਤਾਈ ਦੀ ਗੱਲ ਕੀਤੀ ਹੈ, ਜਿਸ ਤਰੀਕੇ ਦੇ ਨਾਲ ਕਾਂਗਰਸ ਵੱਲੋਂ ਤਾਂ ਦਰਕਿਨਾਰ ਕਰ ਦਿੱਤਾ ਗਿਆ ਜਾਂ ਕਹੀਏ ਕਲੀਅਰ ਸ਼ਬਦਾਂ 'ਚ ਕਹਿ ਦਿੱਤਾ ਵੀ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਰਸਤੇ ਖੋਲ੍ਹ ਦਿੱਤੇ ਨੇ, ਗੇਟ ਖੋਲ੍ਹ ਤੇ ਖੜ ਕੇ raja warring ਜੀ ਨੇ ਗੇਟ ਖੋਲ੍ਹਤਾ ਉਹਨਾਂ ਵਾਸਤੇ ਵੀ ਜੇ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ। ਹੁਣ ਸਵਾਲ ਇਹ ਵੀ ਰਹੂਗਾ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਕਾਂਗਰਸ ਦੇ ਵਿੱਚ ਲੈ ਕੇ ਲੜਨਗੇ, ਵਿੱਚ ਕਾਂਗਰਸ 'ਚ ਲੈ ਕੇ ਲੜਨਗੇ, ਪਾਰਟੀ ਦੇ ਨਾਲ ਲੜਨਗੇ ਜਾਂ ਫਿਰ ਆਪਣੇ ਧੜੇ ਨੂੰ ਲੈ ਕੇ ਕੋਈ ਵੱਖਰੀ ਪਾਰਟੀ ਬਣਾਉਣਗੇ? ਕਿਸ ਤਰ੍ਹਾਂ ਦੇ ਰਾਹ ਤੁਹਾਨੂੰ ਲੱਗ ਰਹੇ navjot singh sidhu ਦੇ ਹੋ ਸਕਦੇ ਨੇਗੇ?
ਦੇਖੋ, ਅਜੇ ਤਾਂ ਇਹ ਤਾਂ ਮੇਰਾ ਖਿਆਲ ਹੈ ਅੰਦਾਜ਼ਾ ਲਾਉਣਾ ਇਹ ਤਾਂ ਜੋਤਸ਼ੀਆਂ ਦਾ ਹੀ ਕੰਮ ਹੈ, ਪਰ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਇੱਕ ਗੱਲ ਮੈਂ ਤੁਹਾਨੂੰ ਸਰਟਨਲੀ ਦੱਸ ਸਕਦਾ ਕਿ ਜਿਹੜਾ ਦੌਰ ਹੈ ਇਨਸਟੇਬਿਲਿਟੀ ਦਾ, ਇਹ ਇਹ ਖੜੋਤ ਦਾ ਜਾਂ ਉਹਦਾ ਦੌਰ ਨਹੀਂ ਹੈ। ਚੇਂਜਸ, ਵੱਡੀਆਂ ਚੇਂਜਸ ਆਉਣੀਆਂ ਨੇ, ਔਰ ਉਹਦੇ ਵਿੱਚ ਕੋਈ ਪਤਾ ਨਹੀਂ ਕਦ ਕਿਹਦਾ ਕੀ ਮੁੱਲ ਪੈ ਜਾਵੇ, ਕਿਹੜਾ ਹੀਰੋ ਬਣ ਜਾਵੇ, ਕਿਹੜਾ ਜ਼ੀਰੋ ਬਣ।
ਜੀ।
ਸੋ ਇਸ ਕਰਕੇ ਇਹ ਆਪਾਂ ਮਤਲਬ ਇਹ ਦੇਖੋ, ਕੱਲ੍ਹ ਤੱਕ ਅਜੇ ਨਹੀਂ ਸੀ ਪਤਾ ਲੱਗ ਰਿਹਾ ਵੀ ਕਾਂਗਰਸ ਦੀ ਪੋਜੀਸ਼ਨ ਕੀ ਹੈ, ਜਿਸ ਤਰ੍ਹਾਂ ਇੱਕ ਦੂਜੇ ਨਾਲ ਲੜ ਰਹੇ ਸੀ। Aam Aadmi Party ਦੀ ਦਸ਼ਾ ਆਪਣੇ ਸਾਹਮਣੇ ਕਿੰਨੀ ਹੋਈ ਹੈ। ਮਤਲਬ ਅੱਜ ਦੀ ਡੇਟ ਦੇ ਵਿੱਚ ਜਿੰਨੀ ਸਪੀਡ ਤੇ ਘਟਨਾਵਾਂ ਚੱਲਦੀਆਂ ਨੇ, ਪ੍ਰੈਡਿਕਟ ਕਰਨਾ ਜਿਹੜਾ ਉਹ ਰਿਸਕੀ ਹੈ ਕੁਛ। ਪਰ ਉਹਨਾਂ ਦੀਆਂ ਕਪੈਸਿਟੀਜ਼ ਹੈਗੀਆਂ ਨੇ, ਉਹਨਾਂ ਦਾ ਇੱਕ ਆਪਣਾ ਧੜਾ ਵੀ ਹੈਗਾ, ਇੱਕ ਆਪਣਾ ਉਹਨਾਂ ਦਾ ਸਟਾਈਲ ਵੀ ਹੈਗਾ, ਪਰ ਉਹ ਵਾਪਸ ਆਪਣਾ ਉੱਥੇ ਚਲੇ ਗਏ ਨੇ ਜਿੱਥੋਂ ਉਹ ਮਤਲਬ ਉਹਨਾਂ ਦਾ ਏਰੀਆ ਸੀਗਾ, ਜਿੱਥੋਂ ਆਏ ਸੀ ਟੀਵੀ ਦੇ ਵਿੱਚੋਂ। ਸੋ ਉਹਨਾਂ ਦੀ ਇੱਕ ਮੇਰਾ ਖਿਆਲ ਹੈ ਜ਼ਰੂਰਤ ਤੇ ਰੈਲੇਵੈਂਸ ਤਾਂ ਸ਼ਾਇਦ ਰਹੇ, ਪਰ ਅਜੇ ਫਿਲਹਾਲ ਮੈਨੂੰ ਲੱਗਦਾ ਵੀ ਕਾਂਗਰਸ ਨੇ, ਪੰਜਾਬ ਕਾਂਗਰਸ ਨੇ ਉਹਨਾਂ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਉਹਨਾਂ ਨੂੰ ਧੱਕਾ ਵੀ ਮਾਰਤਾ।
ਜੀ
ਉਹ ਕਿੱਥੇ ਜਾਂਦੇ ਨੇ, ਕਿੱਥੇ ਨਹੀਂ ਆਉਂਦੇ, ਮੁੜਦੇ ਨੇ, ਸੈਂਟਰ ਨੂੰ ਜਾਂਦੇ ਨੇ, ਇਹ ਅਜੇ ਸਮਾਂ ਦੱਸੂਗਾ।
ਬਿਲਕੁਲ। ਪਰ ਸਰ, ਜਿਸ ਤਰੀਕੇ ਨਾਲ ਆਪਾਂ ਜਿੰਨਾ ਕੁ ਜਾਣਦੇ ਆਂਗੇ navjot singh sidhu ਨੂੰ ਜਾਂ ਉਹਨਾਂ ਦੀ ਸਿਆਸਤ ਕਰਨ ਦੇ ਤਰੀਕੇ ਨੂੰ, ਉਹ ਆਪਣੀ ਸ਼ਰਤਾਂ ਦੇ ਉੱਪਰ ਪਾਰਟੀਆਂ ਵਿੱਚ ਆਉਂਦੇ ਨੇ, ਆਪਣੀ ਸ਼ਰਤਾਂ ਦੇ ਉੱਪਰ ਜਿਉਣਾ ਚਾਹੁੰਦੇ ਨੇਗੇ। ਪਾਰਟੀ ਦੇ ਨਾਲ ਵੀ ਸ਼ਰਤਾਂ ਦੀ ਗੱਲ ਕਰੀਏ, ਮੰਤਰੀ ਮੰਡਲ ਨੂੰ ਲੈ ਕੇ ਆਪਾਂ ਦੇਖਿਆ ਕੈਪਟਨ ਸਰਕਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਕੈਪਟਨ ਸਾਹਿਬ ਦੇ ਆਹਮੋ ਸਾਹਮਣੇ ਹੋ ਗਏ ਸੀਗੇ, ਤੇ ਹੁਣ ਜਦੋਂ ਉਹਨਾਂ ਕੋਲੇ ਕੋਈ ਅਹੁਦਾ ਵੀ ਨਹੀਂ, ਗੁੱਡ ਬਾਏ ਕਰ ਚੁੱਕੇ ਨੇ, ਬਾਏ ਬਾਏ ਕਰ ਚੁੱਕੀ ਹੈ ਕਿ ਕਾਂਗਰਸ ਉਹਨਾਂ ਨੂੰ, ਉਹਨਾਂ ਦੇ ਧੜੇ, ਭਾਵੇਂ ਕਿ ਉਹਨਾਂ ਦਾ ਇਸ ਤਰੀਕੇ ਦੇ ਨਾਲ ਇਹਨਾਂ ਕੰਪੇਨ ਨੂੰ ਲੈ ਕੇ ਕੋਈ ਵੀ ਉਹਨਾਂ ਦਾ ਬਿਆਨ ਨਹੀਂ ਆਇਆ ਸੀ ਸਾਹਮਣੇ ਇਸ ਇਲੈਕਸ਼ਨ ਦੌਰਾਨ, ਲੇਕਿਨ ਧੜੇ ਵੱਲੋਂ ਜਿਸ ਤਰੀਕੇ ਨਾਲ ਕਿਹਾ ਗਿਆ ਸੀ ਵੀ ਸਾਨੂੰ ਜਿਹੜੀ ਕੇਂਦਰੀ ਲੀਡਰਸ਼ਿਪ ਆ ਗਈ ਉਹ ਸਾਨੂੰ ਇਨਵਾਈਟ ਕਰੇ, ਉਹ ਸਾਨੂੰ ਜੁਆਇਨ ਕਰਾਵੇ, ਉਸ ਤੋਂ ਬਾਅਦ navjot singh sidhu ਆਉਣਗੇ। ਹੁਣ ਉਧਰ ਆਪਾਂ ਕੇਂਦਰ ਦੀ ਗੱਲ ਕਰੀਏ, ਕੇਂਦਰ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆਇਆ, ਕੋਈ ਬਿਆਨ ਕੇਂਦਰੀ ਲੀਡਰਸ਼ਿਪ ਵੱਲੋਂ ਨਹੀਂ ਆਇਆ। ਪੰਜਾਬ ਸਰਕਾਰ, ਮਾਫ ਕਰਨਾ, ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਵੱਲੋਂ ਬਿਆਨ ਆਏ ਸੀਗੇ, ਉਹਨਾਂ ਨੇ ਕਹਿਤਾ ਤੇ ਵੀ ਆਉਣਗੇ, ਨਹੀਂ ਆਏ। ਤੇ ਹੁਣ ਪੰਜਾਬ ਲੀਡਰਸ਼ਿਪ ਦਾ ਐਕਸ਼ਨ ਵੀ ਦੇਖਣ ਨੂੰ ਮਿਲ ਰਿਹਾ, ਪ੍ਰਧਾਨ ਦਾ ਐਕਸ਼ਨ ਦੇਖਣ ਨੂੰ ਮਿਲ ਰਿਹਾ। ਫਿਰ ਕਿਵੇਂ ਦੇਖੀਏ ਨਵਜੋਤ ਸਿੰਘ ਵਾਸਤੇ ਰਾਜਨੀਤਿਕ ਦਰਵਾਜ਼ੇ, ਕਿਉਂਕਿ ਮੈਨੂੰ ਨਹੀਂ ਲੱਗਦਾ ਸ਼ਾਇਦ ਵਾਪਸੀ ਕਰਨਗੇ ਬੀਜੇਪੀ ਦੇ ਵਿੱਚ, ਕੀ ਦਰਵਾਜ਼ੇ ਰਾਜਨੀਤੀ ਦੇ ਖਤਮ, ਕੈਰੀਅਰ ਖਤਮ ਸਮਝੀ ਉਹਨਾਂ ਦਾ?
ਦੇਖੋ, ਉਹਨਾਂ ਕੋਲ ਵੇਟ ਐਂਡ ਵਾਚ ਤੋਂ ਬਿਨਾਂ ਕੋਈ ਰਸਤਾ ਨਹੀਂ ਹੈ ਮੇਰੇ ਖਿਆਲ ਦੇ ਵਿੱਚ, ਕਿਉਂਕਿ ਇੱਕ ਲੈਵਲ ਦੇ ਉੱਪਰ ਇੱਕ ਚੈਪਟਰ ਹੈ ਜਿਹੜਾ ਖਤਮ ਹੋ ਚੁੱਕਿਆ। ਇਹ ਹੁਣ ਉਹਨਾਂ ਦੀ ਆਪਣੀ ਚੁਆਇਸ 'ਤੇ ਡਿਪੈਂਡ ਕਰਦਾ ਕਿ ਕਿਸ ਤਰ੍ਹਾਂ ਕਰਦੇ ਨੇ। ਥੋੜ੍ਹੀ ਦੇਰ ਤੱਕ ਜਿਹੜੀਆਂ ਜਿਮਨੀ ਚੋਣਾਂ ਹੋਣਗੀਆਂ, ਪੰਜਾਬ 'ਚ ਪੰਜ ਸੀਟਾਂ ਖਾਲੀ ਹੋ ਗਈਆਂ ਨੇ, ਉਸ ਟਾਈਮ ਜੇ ਕਾਂਗਰਸ ਨੂੰ ਜ਼ਰੂਰਤ ਹੋਊਗੀ ਤਾਂ ਉਹ ਦੇਖ ਲੈਣਗੇ। ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਜਿਵੇਂ ਉੱਪਰੋਂ ਦਿਖ ਰਿਹਾ, ਅੰਦਰੋਂ ਅੰਦਰ ਹੀ ਇਹ ਨਹੀਂ ਹੁੰਦਾ ਕਿ ਲਿੰਕ ਨਹੀਂ ਹੋਣਾ, ਅੰਦਰੋਂ ਅੰਦਰ ਹੀ ਫੋਨ ਸ਼ੋਨ ਚੱਲਦੇ ਰਹਿੰਦੇ ਹੁੰਦੇ ਨੇ। ਪਰ ਇਹ ਜਿਹੜਾ ਪੰਜਾਬ ਕਾਂਗਰਸ ਨੇ ਐਕਸ਼ਨ ਲਿਆ, ਇਹ ਕੋਈ ਹਾਈ ਕਮਾਂਡ ਦੀ ਉਹ ਤੋਂ ਬਿਨਾਂ ਨਹੀਂ ਲਿਆ। ਇਹ ਗੱਲ ਬਿਲਕੁਲ ਕਲੀਅਰ ਹੈ ਕਿ ਉਹਨਾਂ ਨੇ ਪ੍ਰਧਾਨ ਦੀ ਅਥਾਰਟੀ ਨੂੰ ਸਥਾਪਿਤ ਕਰਨ ਦੇ ਲਈ ਉਹਨੂੰ ਖੁੱਲ੍ਹ ਦੇ ਦਿੱਤੀ ਹੈ, ਇਸ ਕਰਕੇ ਉਹ ਐਕਸ਼ਨ ਲੈ ਰਹੇ ਸਾਰਿਆਂ ਦੇ ਉੱਪਰ। ਪਰ ਇਹ
ਕਿਉਂਕਿ ਸਰ ਕਲੀਅਰਲੀ ਕਲੀਅਰਲੀ ਇਹਨਾਂ ਦਾ ਖੇਮਾ ਸਿੱਧੂ ਧੜਾ ਕਹਿ ਚੁੱਕਿਆ ਸੀਗਾ, ਸੁਰਜੀਤ ਸਿੰਘ ਧੀਮਾਨ ਦਾ ਬੜਾ ਬਿਆਨ ਆਇਆ ਸੀ ਅਸੀਂ ਮੀਟਿੰਗ ਕਰਕੇ ਆਵਾਂਗੇ, ਵੀ ਉਹਦੇ ਵਿੱਚ ਸਿੱਧੂ ਸਾਹਿਬ ਕਹਿੰਦੇ ਨਜ਼ਰ ਆਏ ਨੇਗੇ ਵੀ ਸਾਨੂੰ ਪੰਜਾਬ ਦੀ ਲੀਡਰਸ਼ਿਪ ਤੇ ਤਾਂ ਵਿਸ਼ਵਾਸ ਹੀ ਨਹੀਂ। ਹਾਲਾਂਕਿ ਇਹ ਬਿਆਨ navjot singh sidhu ਦਾ ਨਹੀਂ ਸੀਗਾ, ਸੁਰਜੀਤ ਸਿੰਘ ਧੀਮਾਨ ਦਾ ਇਹ ਬਿਆਨ ਸੀਗਾ ਵੀ ਇਹ ਕਹਿ ਰਹੇ ਨੇਗੇ navjot singh sidhu ਵੀ ਸਾਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਹੈਗਾ ਪੰਜਾਬ ਦੀ ਲੀਡਰਸ਼ਿਪ ਤੇ, ਸਾਨੂੰ ਜਿਹੜੀ ਸੈਂਟਰ ਸੈਂਟਰ ਵਾਲੇ ਨੇ, ਸੈਂਟਰ ਦੀ ਲੀਡਰਸ਼ਿਪ ਆ ਗਈ, ਉਹ ਸਾਨੂੰ ਜੇ ਸ਼ਾਮਿਲ ਕਰਾਉਂਦੀ ਹੈ ਤਾਂ ਫਿਰ ਅਸੀਂ ਵਾਪਸ ਆਵਾਂਗੇ, navjot singh sidhu ਜੇ ਕਹਿੰਦੇ ਕਿ ਕੰਪੇਨ ਕਰਨਗੇ। ਲੇਕਿਨ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ, ਸੈਂਟਰ ਵੱਲੋਂ ਵੀ ਕੁਝ ਨਹੀਂ ਆਇਆ, ਕੋਈ ਕਿਸੇ ਵੀ ਤਰੀਕੇ ਦਾ ਫੋਨ ਨਹੀਂ ਆਇਆ, ਜਾਂ ਜੋ ਸਾਹਮਣੇ ਚਰਚਾ 'ਚ ਆਇਆ ਹੋਵੇ ਜਾਂ ਪਬਲਿਕ ਡੋਮੇਨ ਦੇ ਵਿੱਚ ਆਇਆ ਹੋਵੇ। ਫਿਰ ਕਿਵੇਂ ਦੇਖੀਏ ਵੀ ਉਧਰੋਂ ਵੀ ਹੱਥ ਖੜੇ ਨੇਗੇ ਕਾਂਗਰਸ ਸੀਨੀਅਰ ਕੇਂਦਰੀ ਲੀਡਰਸ਼ਿਪ ਵੱਲੋਂ?
ਦੇਖੋ, ਫਿਲਹਾਲ ਤਾਂ ਇਸ ਤਰ੍ਹਾਂ ਹੀ ਲੱਗ ਰਿਹਾ, ਜੋ ਵੀ ਇੰਡੀਕੇਸ਼ਨਸ ਆ ਰਹੀਆਂ ਨੇ ਉਹ ਤਾਂ ਇੱਦਾਂ ਹੀ ਲੱਗ ਰਿਹਾ। ਬਾਕੀ ਕੋਈ ਪਤਾ ਨਹੀਂ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਵੀ ਜਿਹੜਾ ਦੌਰ ਇਹ ਚੱਲ ਰਿਹਾ, ਇਹਦੇ 'ਚ ਫਿਊਚਰ ਪ੍ਰੈਡਿਕਟ ਕਰਨਾ ਬੜਾ ਰਿਸਕੀ ਹੈ। ਸਵੇਰੇ ਜਿਹੜਾ ਹੀਰੋ ਹੁੰਦਾ ਸ਼ਾਮ ਨੂੰ ਜ਼ੀਰੋ ਹੋ ਜਾਂਦਾ, ਜਿਹੜਾ ਸ਼ਾਮ ਨੂੰ ਜ਼ੀਰੋ ਹੁੰਦਾ ਅਗਲੇ ਦਿਨ ਹੀਰੋ ਹੋ ਜਾਂਦਾ। ਸੋ ਅਜੇ ਵੇਟ ਐਂਡ ਵਾਚ ਤੇ।
ਪਰ ਆਪਾਂ ਕਹਿ ਸਕਦੇ ਵੀ ਸਰ ਆਉਣ ਵਾਲਾ ਸਮਾਂ ਜਿਹੜਾ ਉਹ ਕੁਝ ਜ਼ਿਆਦਾ ਸ਼ੁਭ ਸੰਕੇਤ ਨਹੀਂ ਦੇ ਰਿਹਾ ਹੈਗਾ ਇਹਨਾਂ ਦੇ ਭਵਿੱਖ ਨੂੰ ਲੈ ਕੇ। ਦਰਵਾਜ਼ੇ ਕਾਂਗਰਸ ਵੀ ਤਕਰੀਬਨ ਤਕਰੀਬਨ ਬੰਦ ਕਰਦੀ ਹੋਈ ਦਿਖਾਈ ਦੇ ਰਹੀ ਹੈ।
ਬਿਲਕੁਲ।
ਸੋ ਉਧਰ ਆਪਾਂ ਗੱਲ ਇਲੈਕਸ਼ਨ ਦੀ ਕਰ ਲਈਏ, ਕਿਉਂਕਿ ਇਲੈਕਸ਼ਨ ਤੋਂ ਬਾਅਦ ਜਿੱਥੇ navjot singh sidhu ਦੇ ਉੱਪਰ ਵੱਡਾ ਐਕਸ਼ਨ ਕਾਂਗਰਸ ਵੱਲੋਂ ਹੋਇਆ ਹੈ, ਚੋਣ ਜਾਬਤਾ ਹਟਦੇ ਹੀ ਇਲੈਕਸ਼ਨ ਦੇ ਰਿਜ਼ਲਟਾਂ ਦੇ ਉੱਪਰ ਬੁਖਲਾਈ ਪੰਜਾਬ ਸਰਕਾਰ ਦੇ ਵੱਲੋਂ ਵੀ ਪੁਲਿਸ ਅਧਿਕਾਰੀਆਂ ਦੇ, ਵੱਡੇ ਪੁਲਿਸ ਅਧਿਕਾਰੀਆਂ ਦੇ ਉੱਪਰ ਵੱਡਾ ਐਕਸ਼ਨ ਹੋਇਆ, ਵੱਡੇ ਪ੍ਰਸ਼ਾਸਨਿਕ ਫੇਰਬਦਲ ਹੋਏ ਨੇ, ਕਮਿਸ਼ਨਰ ਤੱਕ ਬਦਲ ਦਿੱਤੇ ਗਏ ਨੇਗੇ।
ਬਿਲਕੁਲ।
ਫਿਰ ਕਿਵੇਂ ਦੇਖ ਰਹੇ ਹੋ ਕਿ ਇਹਨਾਂ ਚੋਣਾਂ ਤੋਂ ਬਾਅਦ ਹੁਣ ਇਹ ਐਕਸ਼ਨ ਅੱਗੇ ਵਧਦਾ ਵਧਦਾ ਪੰਜਾਬ ਕੈਬਨਿਟ ਵੱਲ ਵੀ ਜਾ ਸਕਦਾ? ਕਿਉਂਕਿ ਚਰਚਾਵਾਂ ਰਿਜ਼ਲਟ ਆਉਣ ਸਾਰ ਸ਼ੁਰੂ ਹੋ ਚੁੱਕੀਆਂ ਸੀ ਵੀ ਇਹਨਾਂ ਰਿਜ਼ਲਟਾਂ ਦਾ ਜਿਹੜਾ ਧੱਕਾ ਗਾ ਉਹ ਕੈਬਨਿਟ ਦੇ ਵਿੱਚ ਕਈ ਵਜ਼ੀਰਾਂ ਨੂੰ ਵੀ ਪੈ ਸਕਦਾ ਗਾ। ਕਿਵੇਂ ਦੇਖ ਰਹੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਦੇ ਵਿੱਚ ਵੀ ਕੋਈ ਫੇਰ ਬਦਲ ਦੇਖਣ ਨੂੰ ਮਿਲ ਸਕਦਾ?
ਇੱਕ ਤਾਂ ਦੇਖੋ, ਜਿਹੜਾ ਕੋਡ ਜਦੋਂ ਲੱਗਿਆ ਹੁੰਦਾ ਤਾਂ ਕੁਝ ਅਫੀਸਰਸ ਨੇ ਜਿਹੜੇ ਉਹਨਾਂ ਦੀ ਉਸ ਹਿਸਾਬ ਦੇ ਨਾਲ ਹੀ ਚੱਲਦੇ ਨੇ। ਸੋ ਇਸ ਕਰਕੇ ਉਹ ਤੋਂ ਬਾਅਦ ਫੇਰ ਬਦਲ ਨਾਰਮਲੀ ਤਾਂ ਹੁੰਦਾ ਹੀ। ਪੁਲਿਸ ਦੇ ਉਹਨਾਂ ਨੇ ਪੰਜ ਛੇ ਮੇਜਰ ਵੱਡੇ ਅਫਸਰਾਂ ਦਾ ਤਬਾਦਲਾ ਕੀਤਾ ਹੈ, ਲੁਧਿਆਣੇ ਦੇ ਐਸ ਐਸ ਪੀ ਨੂੰ ਤੇ ਆਪਣੇ ਹੁਸ਼ਿਆਰਪੁਰ ਦੇ ਨੂੰ, ਮਤਲਬ ਉਹਨਾਂ ਨੂੰ ਉਹਨਾਂ ਨੇ ਚੇਂਜਸ ਕੀਤੀਆਂ ਨੇ। ਇਹ ਮੇਰਾ ਖਿਆਲ ਹੈ ਇਹਨੂੰ ਆਪਾਂ ਰੂਟੀਨ ਵੀ ਸਮਝ ਸਕਦੇ ਹਾਂ, ਇਹਦਾ ਸ਼ਾਇਦ ਪੋਲੀਟਿਕਸ ਨਾਲ ਜ਼ਿਆਦਾ ਸੰਬੰਧ ਨਾ ਹੋਵੇ। ਜਿਹੜੀ ਸੀਰੀਅਸ ਗੱਲ ਇਹ ਹੈ ਕਿ ਜਿਹੜਾ ਰਿਪੋਰਟਾਂ ਜਿਹੜੀਆਂ ਆ ਰਹੀਆਂ ਨੇ ਕਿ ਬਾਨਵੇਂ ਦੇ ਵਿੱਚੋਂ ਸੱਠ ਕੰਸਟੀਚੁਐਂਸੀਜ਼ ਦੇ ਵਿੱਚ Aam Aadmi Party ਹੈ ਜਿਹੜੀ, ਉਹਦੀ ਪਰਫਾਰਮੈਂਸ ਹੈ ਜਿਹੜੀ ਉਹ ਕਮਜ਼ੋਰ ਰਹੀ ਹੈ, ਉਹਦੀ ਪਹਿਲਾਂ ਨਾਲੋਂ ਵੋਟ ਪਰਸੈਂਟੇਜ ਘਟੀ ਹੈ। ਇਸ ਸੀਰੀਅਸ ਮਸਲਾ ਇਹ ਹੈ ਕਿ ਜੇ ਸੱਠ ਐਮ ਐਲ ਏ ਜਿੱਥੋਂ ਭੇਜੇ ਸੀਗੇ, ਜੇ ਸੱਠ ਦੀ ਸੱਠ ਹਾਰੇ ਨੇ, ਜੇ ਕਿਸਮ ਦੇ ਨਾਲ ਆਪਾਂ ਇਹ ਲਫ਼ਜ਼ ਵਰਤ ਲਈਏ, ਤਾਂ ਸਰਕਾਰ ਦੀ ਵੈਲਿਡਿਟੀ ਦੇ ਉੱਪਰ ਕੁਐਸਚਨ ਖੜ੍ਹਾ। ਔਰ ਮੰਤਰੀ ਨੇ ਜਿਹੜੇ ਬਹੁਤ ਸਾਰੇ ਜਿਹੜੇ ਸਿਟਿੰਗ ਮੰਤਰੀ ਨੇ ਉਹ ਹਾਰ ਗਏ ਨੇ, ਉਹਨਾਂ ਚੋਂ ਕੁਝ ਬਿਲਕੁਲ ਆਪਣੀ ਐਮ ਐਲ ਏ ਦੀ ਕੰਸਟੀਚੁਐਂਸੀ ਚੋਂ ਵੀ ਹਾਰੇ ਨੇ। ਉਹਨਾਂ ਨੂੰ ਉਹਨਾਂ ਦੀ ਪੋਜੀਸ਼ਨ ਟੈਨੇਬਲ ਨਹੀਂ ਹੈ। ਜਿੱਥੋਂ ਉਹ ਜਿੱਤੇ ਸੀ ਐਮ ਐਲ ਏ, ਉਹਦੇ ਬੇਸ ਤੇ ਉਹ ਮੰਤਰੀ ਬਣੇ ਸੀ, ਉੱਥੋਂ ਉਹ ਹਾਰ ਚੁੱਕੇ ਨੇ। ਸੋ ਉਹਨਾਂ ਨੂੰ ਮੇਰੇ ਖਿਆਲ ਦੇ ਵਿੱਚ ਮੇਨਟੇਨ ਕਰਨਾ ਬੜਾ ਔਖਾ ਹੋਊਗਾ, ਜੇ ਕਰ ਵੀ ਲੈਣਗੇ, ਜ਼ਬਰਦਸਤੀ ਕਈ ਵਾਰੀ ਚੱਲਦੀ ਰਹਿੰਦੀ ਹੈ ਇਸ ਤਰ੍ਹਾਂ ਦੀ ਚੀਜ਼, ਪਰ ਮੇਰਾ ਖਿਆਲ ਹੈ ਕਿ ਮੈਂਡੇਟ ਹੈ ਜਿਹੜਾ ਸੱਠ ਕੰਸਟੀਚੁਐਂਸੀ ਦੇ ਵਿੱਚ Aam Aadmi Party ਦੇ ਖਿਲਾਫ ਹੈ, ਜਿਹਦਾ ਮਤਲਬ ਇਹ ਹੈ ਕਿ ਬਾਨਵਿਆਂ ਦੇ ਵਿੱਚੋਂ ਸੱਠ ਐਮ ਐਲ ਏ ਨੇ ਜਿਹੜੇ ਉਹਨਾਂ ਦੇ ਖਿਲਾਫ ਰੈਫਰੈਂਡਮ ਹੋ ਗਿਆ ਇੱਕ ਕਿਸਮ ਦਾ।
ਜੀ
ਸੋ ਇਹਦੇ 'ਚ ਤੁਸੀਂ ਪੁਲਿਸ ਨੂੰ ਦੋਸ਼ੀ ਠਹਿਰਾਓ, ਤੁਸੀਂ ਉੱਥੇ ਦੇ ਡੀਸੀਆਂ ਨੂੰ ਠਹਿਰਾਓ, ਵੱਡੇ ਸ਼ੇਕ ਅਪ ਕਰੋ, ਤਬਦੀਲੀਆਂ ਕਰੋ, ਉਹਦਾ ਕੋਈ ਮਤਲਬ ਨਹੀਂ ਹੈ ਅਨਲੈਸ ਅੰਟਿਲ ਤੁਸੀਂ ਉਹਨਾਂ ਐਮ ਐਲ ਏਜ਼ ਨੂੰ ਉਹਨਾਂ ਦੇ ਉੱਥੇ ਇਲਾਕੇ ਦੇ ਜਿਹੜੇ ਤੁਹਾਡੇ ਹਲਕਾ ਇੰਚਾਰਜ ਨੇ ਉਹਨਾਂ ਤੋਂ ਤੁਸੀਂ ਇਹ ਫੀਡਬੈਕ ਨਹੀਂ ਲੈਂਦੇ ਕਿ ਹੋਇਆ ਕਿਵੇਂ ਹੈ। ਢਾਈ ਸਾਲਾਂ ਦੇ ਵਿੱਚ ਵਿੱਚ ਬਾਨਵੇਂ ਕੰਸਟੀਚੁਐਂਸੀ ਤੁਸੀਂ ਜਿੱਤ ਕੇ ਆਏ ਸੀ, ਸੱਠ ਕੰਸਟੀਚੁਐਂਸੀ ਦੇ ਤੁਸੀਂ ਹਾਰ ਰਹੇ ਹੋ, ਪਿੱਛੇ ਰਹਿ ਰਹੇ ਹੋ। ਮਤਲਬ ਉਹੀ ਕਾਂਗਰਸ ਜਿਹਨੂੰ ਤੁਸੀਂ ਹਰਾ ਕੇ ਆਏ ਸੀ ਉਹ ਰੀਗੇਨ ਕਰ ਰਹੀ ਹੈ ਅਠੱਤੀ ਦੇ ਵਿੱਚ।
ਜੀ
ਸਵਾਲ ਇਹ ਮਸਲਾ ਇਹ ਖੜਾ ਹੋ ਰਿਹਾ ਬੜਾ ਸੀਰੀਅਸ ਕਿ ਕੀ ਇਹ ਸਰਕਾਰ ਦਾ ਰਹਿਣਾ ਹੁਣ ਵਾਜਬ ਹੈ ਕਿ ਨਹੀਂ ਹੈ।
ਮਤਲਬ ਤਾਂ ਠੀਕ ਹੈ ਕਿ ਟੈਕਨੀਕਲੀ ਉਹ ਕਰਦੇ ਰਹਿਣਗੇ ਜੀ ਜਿੱਤ ਗਏ ਅਸੀਂ ਪੰਜ ਸੂਬੇ ਜਿੱਤੇ।
ਸਰ, ਫੀਡਬੈਕ ਸ਼ੁਰੂ ਕਰਤੇ, ਮੁੱਖ ਮੰਤਰੀ ਖੁਦ ਐਕਸ਼ਨ ਮੋਡ ਦੇ ਵਿੱਚ ਨੇਗੇ, ਜਿੱਥੇ ਉਹਨਾਂ ਤੋਂ ਕੱਲ੍ਹ ਜਿੱਤੇ ਹੋਏ ਜਿਹੜੇ ਉਹਨਾਂ ਦੇ ਨੁਮਾਇੰਦੇ ਸੀ, ਐਮਪੀ ਜਿੱਤੇ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਉੱਥੇ ਹੀ ਹੁਣ ਹਲਕਾ ਵਾਈਜ਼, ਜ਼ਿਲ੍ਹੇ ਵਾਈਜ਼ ਜੇ ਕਿ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਨੇ, ਫੀਡਬੈਕ ਲੈ ਰਹੇ ਨੇਗੇ। ਤੇ ਨਾਲ ਹੀ ਨਾਲ ਇਹ ਵੀ ਚਰਚਾਵਾਂ ਦੇ ਵਿੱਚ ਹੈ ਕਿ ਜਿਹੜੇ ਆਫਿਸ ਨੇ, ਸੀਐਮ ਆਫਿਸ ਆ, ਉਹਨੂੰ ਵੀ ਕੁਝ ਸਖਤ ਨਿਰਦੇਸ਼ ਦਿੱਤੇ ਗਏ ਨੇ ਤੇ ਜੋ ਮੰਗ ਪੱਤਰ ਉਹ ਕਹਿ ਰਹੇ ਰੋਡ ਸ਼ੋਆਂ ਦੌਰਾਨ ਲੋਕਾਂ ਤੋਂ ਵੱਲੋਂ ਮਿਲੇ ਨੇਗੇ, ਉਹਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਕੀਤੀ ਜਾਵੇ। ਕਿੱਥੇ ਕਿੱਥੇ ਵੀ ਲੋਕਾਂ ਨੂੰ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾਵੇ ਤੇ ਉਹਦੇ ਲਈ ਅਧਿਕਾਰੀ ਨੂੰ ਅੱਗੇ ਨਿਰਦੇਸ਼ ਵੀ ਹੋ ਸਕਦਾ ਬੜੀ ਜਲਦੀ ਮਿਲਣਗੇ। ਤੇ ਫਿਰ ਕੀ ਜਿਨ੍ਹਾਂ ਦੀਆਂ ਕੰਪਲੇਂਟਸ ਪਹੁੰਚੀਆਂ ਹੋਣਗੀਆਂ ਵਿਧਾਇਕਾਂ ਦੀਆਂ, ਕਿਉਂਕਿ ਜ਼ਿਆਦਾਤਰ ਚਰਚਾਵਾਂ ਦੇ ਵਿੱਚ ਇਹ ਰਹਿੰਦਾ ਵੀ ਜਿਹੜੇ ਵਿਧਾਇਕ ਨੇ ਉਹ ਜ਼ਿਆਦਾ ਗੱਲ ਨਹੀਂ ਕਰਦੇ ਹੈਗੇ ਵਰਕਰਾਂ ਦੇ ਨਾਲ ਜਾਂ ਕਹੀਏ ਫਿਰ ਆਪਣੇ ਹਲਕੇ ਦੇ ਨਾਲ ਜ਼ਿਆਦਾ ਉਹਨਾਂ ਦਾ ਰਾਬਤਾ ਨਹੀਂ ਰਹਿ ਰਿਹਾ, ਕਿ ਫਿਰ ਉਹਨਾਂ ਵਿਧਾਇਕਾਂ ਲਈ ਵੀ ਕੋਈ ਸਖਤ ਸੰਦੇਸ਼ ਹੋ ਸਕਦਾ ਜਿੱਥੇ ਇੱਕ ਮੰਤਰੀਆਂ ਦੇ ਲਈ ਸੰਦੇਸ਼ ਹੋ ਸਕਦਾ
ਮੁਸ਼ਕਲ ਲੱਗ ਰਿਹਾ। ਦੇਖੋ, ਦਿੱਲੀ ਦੇ ਵਿੱਚ ਜੋ ਹਾਲ ਹੋਇਆ Aam Aadmi Party ਦਾ, ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ ਉਹਦੀ ਵਾਜਬੀਅਤ ਬਣਦੀ ਹੈ? ਉਸ ਦਾ ਹੰਡਰਡ ਪਰਸੈਂਟ ਹੀ ਹਾਰੇ ਨਾ ਉਸ ਤਰੀਕੇ ਦੇ ਨਾਲ।
ਜੀ?
ਮੇਰਾ ਖਿਆਲ Aam Aadmi Party ਦੀ ਆਰਗੇਨਾਈਜੇਸ਼ਨਲ ਸਟਰਕਚਰ ਦੇ ਵਿੱਚ ਇਹ ਸਮਰੱਥਾ ਨਹੀਂ ਹੈ ਕਿ ਉਹ ਕਿਸੇ ਐਮ ਐਲ ਏ ਜਾਂ ਮੰਤਰੀ ਨੂੰ ਕੁਛ ਕਹਿ ਸਕਣ। ਪਰ ਜਿਸ ਤਰ੍ਹਾਂ ਦਾ ਖਿਲਾਰੇ ਦਾ ਦੌਰ ਹੈ, ਜੇ ਕਹਿਣਗੇ ਤਾਂ ਖਿਲਾਰਾ ਹੋਰ ਪੈ ਜਾਊਗਾ। ਇਸ ਗੱਲੋਂ ਹੀ ਉਹ ਡਰੇ ਹੋਏ ਨੇ। ਜਿਸ ਤਰ੍ਹਾਂ ਦੀਆਂ ਅਸ਼ਲੀਲ ਵੀਡੀਓਜ਼ ਆਈਆਂ ਮੰਤਰੀਆਂ ਦੀਆਂ, ਉਹਦੇ ਲਈ ਇੱਕ ਲਫ਼ਜ਼ ਨਹੀਂ ਬੋਲੇ। ਉਹਨਾਂ ਕੋਲ ਸ਼ਤਰਮੁਰਗ ਦੀ ਤਰ੍ਹਾਂ ਮਤਲਬ ਸਿਰ ਛੁਪਾਉਣ ਤੋਂ ਬਿਨਾਂ ਕੋਈ ਰਸਤਾ ਨਹੀਂ ਬਚਿਆ। ਪਰ ਜੇ ਕਰਨਗੇ, ਮੈਂ ਤੁਹਾਨੂੰ ਦੱਸਦਾ, ਆਪਣਾ ਘਰ ਹੈ, ਆਪਣਾ ਭਾਂਡਾ ਆਪੇ ਭੰਨ ਲੈਣ। ਜੇ ਕਿਤੇ ਦਿੱਲੀ ਦੇ ਵਿੱਚ ਜਿੱਤੇ ਹੁੰਦੇ ਤਾਂ ਉਹਨਾਂ ਨੇ ਇਹਨਾਂ ਨੂੰ ਘੂਰਨਾ ਸੀ ਕਿ ਤੁਸੀਂ ਇੱਦਾਂ ਕਰੋ, ਉੱਦਾਂ ਕਰੋ, ਪਰ ਕਿਉਂਕਿ ਦਿੱਲੀ ਵਾਲਿਆਂ ਦਾ ਇਹਨਾਂ ਤੋਂ ਵੀ ਮਾੜਾ ਹਾਲ ਹੈ। ਸੋ ਇਹ Aam Aadmi Party ਦੀ ਜੇ ਉਹਨਾਂ ਨੂੰ ਸਿੰਸੀਅਰਲੀ ਸੋਚਣ, ਉਹਦੀ ਐਗਜ਼ਿਸਟੈਂਸ ਲਈ ਖਤਰੇ ਦਾ ਟਾਈਮ ਹੈ। ਪਰ ਉਹਨੂੰ ਬੜੀ ਡੀਪਲੀ ਬੈਠ ਕੇ ਮੰਥਨ ਕਰਨ ਦੀ ਜ਼ਰੂਰਤ ਹੈ ਕਿ ਇੰਨਾ ਵੱਡਾ ਮੈਂਡੇਟ ਸੀ, ਉਹ ਕਿਸ ਤਰ੍ਹਾਂ ਖੁਰ ਗਿਆ।
ਸਰ, ਕੀ ਲੱਗਦਾ ਕੱਲੇ ਕੱਲੇ ਮੰਥਨ ਦੇ ਨਾਲ ਹੀ ਕੰਮ ਚੱਲ ਜਾਏਗਾ?
ਉਹਦੇ ਕਾਰਨ ਬਹੁਤ
ਮੰਥਨ ਤਾਂ ਕਿਉਂਕਿ ਸਾਰੀਆਂ ਪਾਰਟੀਆਂ ਕਹਿੰਦੇ ਨੇ, ਉਧਰੋਂ ਅਕਾਲੀ ਦਲ ਕਹਿੰਦਾ ਅਸੀਂ ਮੰਥਨ ਕਰਨਾ ਗਾ, ਇੱਧਰੋਂ ਇਹ ਕਹਿੰਦੇ ਅਸੀਂ ਮੰਥਨ ਕਰਾਂਗੇ, ਸਮੀਖਿਆ ਕਰਾਂਗੇ। ਕੀ ਮੰਥਨ ਦੇ ਨਾਲ ਗੱਲ ਬਣੂਗੀ? ਕਿਉਂਕਿ ਢਾਈ ਸਾਲਾਂ ਦੇ ਵਿੱਚ ਬਾਨਵੇਂ ਤੋਂ ਬੱਤੀ ਤੇ ਆ ਜਾਣਾ, ਬਾਨਵੇਂ ਹਲਕੇ ਜਿੱਤਣ ਵਾਲੀ ਪਾਰਟੀ ਬੱਤੀ ਤੇ ਜਾਂਦੀ ਹੈ, ਸੱਠ ਹਲਕੇ ਆਪਣੇ ਗਵਾ ਦਿੰਦੀ ਹੈਗੀ। ਜੇਕਰ ਹੁਣ ਵੀ ਐਕਸ਼ਨ ਨਹੀਂ ਹੋਵੇਗਾ ਤਾਂ ਕੀ ਇਹ ਬੱਤੀ ਸੀਟਾਂ ਵੀ ਵੀ ਬੱਤੀ ਹਲਕੇ ਰਹਿ ਪਾਉਣਗੇ ਦੋ ਹਜ਼ਾਰ ਸਤਾਈ ਤੱਕ ਫਿਰ, ਜੇਕਰ ਸਰਕਾਰ ਹੁਣ ਵੀ ਐਕਸ਼ਨ ਨਹੀਂ ਕਰੇਗੀ?
ਨਹੀਂ। ਦੇਖੋ, ਐਕਸ਼ਨ ਤੋਂ ਪਹਿਲਾਂ ਤਾਂ ਮੰਥਨ ਹੀ ਕਰਨਾ ਹੁੰਦਾ, ਉਹਨਾਂ ਦੀ ਸੁਣਨੀ ਤਾਂ ਪਊਗੀ ਨਾ ਵੀ ਆਖਰਕਾਰ ਹੋਇਆ ਕੀ, ਵਿਚਾਰਨਾ ਤਾਂ ਪਊਗਾ।
ਜੀ।
ਪਰ ਜੇ ਵਿਚਾਰ ਕੇ ਚੁੱਪ ਕਰ ਰਹਿੰਦੇ ਨੇ ਜਾਂ ਹੋਰ ਐਕਸ਼ਨ ਨਹੀਂ ਲੈਂਦੇ ਤਾਂ ਰਿਸਕ ਹੈ, ਪਰ ਐਕਸ਼ਨ ਲੈਣ 'ਚ ਵੀ ਰਿਸਕ ਹੈ। ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ। ਅਕਾਲੀ ਦਲ ਨੇ ਬਹੁਤ ਸਾਰੇ ਸਟੈਪ ਚੱਕੇ, ਘਰ ਵਾਪਸੀਆਂ ਕਰਾਈਆਂ, ਹੋਰ ਕੀਤਾ। ਉਹਨਾਂ ਐਕਸ਼ਨਾਂ ਦਾ ਹੀ ਰਿਜ਼ਲਟ ਇਹ ਹੈ ਕਿ ਦਸ ਦਸ ਥਾਵਾਂ 'ਤੇ ਉਹਨਾਂ ਦੀ ਤੇਰਾਂ ਦੇ ਵਿੱਚੋਂ ਜ਼ਮਾਨਤ ਜ਼ਬਤ ਹੋਈ। ਸੋ ਲੋਕ ਨੇ ਜਿਹੜੇ ਬੜੇ ਹੋਰ ਤਰ੍ਹਾਂ ਦੇ ਮੂਡ ਦੇ ਵਿੱਚ ਨੇ। ਔਰ ਸਟ੍ਰੇਂਜਲੀ ਜਿਹੜੀ ਸਭ ਤੋਂ ਮਤਲਬ ਹੈਰਾਨੀਜਨਕ ਗੱਲ ਹੈ ਕਿ ਬੀਜੇਪੀ ਦਾ ਵੋਟ ਪਰਸੈਂਟ ਵੱਧ ਰਿਹਾ।
ਅਕਾਲੀ ਦਲ ਨਾਲੋਂ ਵੀ ਤੇ ਇਹਨਾਂ ਦੇ ਮੁਕਾਬਲੇ ਵੀ, ਜਾਂ ਕਾਂਗਰਸ ਦਾ ਵਧਿਆ ਉਸ ਤਰੀਕੇ ਦੇ ਨਾਲ। ਉਹ ਇੱਕ ਕਿਸਮ ਦੇ ਨਾਲ ਮਤਲਬ ਇਹ ਦੇਖਣ ਵਾਲੀ ਗੱਲ ਹੈ ਆਪਣੇ ਆਪ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਇਹਨਾਂ ਦੇ ਵੱਸ ਤੋਂ ਬਾਹਰੀਆਂ ਨੇ ਕਈ, ਕਿਉਂਕਿ ਇਸ ਤਰੀਕੇ ਦਾ ਮਿਸਰੂਲ ਕੀਤਾ, ਇਸ ਤਰੀਕੇ ਦਾ ਆਪਾਂ ਡਿਸਕਸ ਕਰਦੇ ਰਹੇ ਹਾਂ ਕਿ ਬਿਊਰੋਕ੍ਰੇਸੀ ਨੂੰ ਕਿਸ ਤਰ੍ਹਾਂ ਪੈਰਲਾਈਜ਼ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਕਈ ਪਾਵਰ ਸੈਂਟਰ ਬਣੇ, ਕਿਸੇ ਨੂੰ ਕਲੈਰਿਟੀ ਨਹੀਂ ਸੀ ਕਿ ਕਿੱਥੋਂ ਕੀ ਆਵੇ, ਲਾਅ ਐਂਡ ਆਰਡਰ the position ਬਹੁਤ ਮਾੜੀ ਹੋਈ, ਪਰ ਕਿਸੇ ਨੂੰ ਵੀ ਮਤਲਬ ਮੀਡੀਆ ਦੇ ਉੱਪਰ ਜ਼ੋਰ ਲਾ ਕੇ ਰੌਲੇ ਰੱਪੇ ਦੇ ਨਾਲ ਸਾਰੇ ਢੱਕਣ ਦੀ ਕੋਸ਼ਿਸ਼ ਕੀਤੀ ਗਈ। ਉਹ ਇਹਨਾਂ ਨੂੰ ਬਿਲਕੁਲ ਥ੍ਰੈਡ ਵੇਅਰ ਬੈਠ ਕੇ ਸੋਚਣ ਦੀ ਜ਼ਰੂਰਤ ਹੈ ਕਿ ਆਖਰਕਾਰ ਗਲਤੀ ਕਿੱਥੇ ਹੋਈ ਹੈ ਔਰ ਉਹ ਗਲਤੀ ਨੂੰ ਦੂਰ ਕਰਨ ਲਈ ਐਕਸ਼ਨ ਕਰਨ ਦੀ ਜ਼ਰੂਰਤ ਹੈ।
ਜੀ ਜੀ
ਇਹ ਨਹੀਂ ਹੈ ਕਿ ਤੁਸੀਂ ਦੂਜਿਆਂ ਦੇ ਉੱਪਰ ਐਕਸ਼ਨ ਲੈ ਲਓ। ਅਲਟੀਮੇਟ ਰਿਸਪੌਂਸਿਬਿਲਟੀ ਹੈ ਜਿਹੜੀ ਉਹ ਸੈਂਟਰਲ ਲੀਡਰਸ਼ਿਪ ਤੇ ਵੀ ਆਊਗੀ, ਕੇਜਰੀਵਾਲ ਤੇ ਵੀ, Bhagwant Maan ਤੇ ਵੀ ਆਊ। ਇਹ ਨਹੀਂ ਹੈ ਕਿ ਤੁਸੀਂ ਬਾਹਰ ਬੈਠੇ ਵਰਕਰਾਂ ਨੂੰ ਦੋਸ਼ ਦੇਈ ਜਾਓ। ਜਿੰਨੀ ਦੇਰ ਉਹ ਇਹ ਗੱਲ ਨੂੰ ਅਹਿਸਾਸ ਨਹੀਂ ਕਰਦੇ ਕਿ ਉਹਨਾਂ ਦੇ ਸਟਾਈਲ ਆਫ ਫੰਕਸ਼ਨਿੰਗ ਦੇ ਵਿੱਚ ਕਿੱਥੇ ਕਸਰ ਹੈ, ਜਿੰਨੀ ਦੇਰ ਉਹ ਵਰਕਰਾਂ ਨੂੰ ਬੋਲਣ ਦੀ ਖੁੱਲ੍ਹ ਨਹੀਂ ਦਿੰਦੇ ਕਿ ਖੁੱਲ੍ਹ ਕੇ ਸਾਨੂੰ ਵੀ ਦੱਸੋ ਜੇ ਸਾਡੇ 'ਚ ਵੀ ਕੋਈ ਗਲਤੀ ਹੈ, ਫਿਰ ਤਾਂ ਬਚਾਅ ਹੋ ਜਾਊਗਾ। ਨਹੀਂ ਤਾਂ ਫਿਰ ਇੱਕ ਦੂਜੇ ਤੇ ਦੋਸ਼ ਲਾਉਣੇ ਨੇ, ਇੱਕ ਦੂਜੇ ਨੂੰ ਬਲੇਮ ਗੇਮ ਹੈ। ਉਹ ਆਪਾਂ ਦੇਖਿਆ ਪਾਰਟੀਆਂ 'ਚ ਜਿਵੇਂ ਚੱਲਦਾ ਹੁੰਦਾ, ਅਖੀਰ ਫਿਰ ਉਹਦਾ ਸਿੱਟਾ ਮਾੜਾ ਹੀ।
ਜੀ। ਤੇ ਸਰ, ਉਧਰ ਆਪਾਂ ਹੁਣ ਮੋਦੀ ਸਰਕਾਰ ਦੀ ਵੀ ਥੋੜੀ ਗੱਲ ਕਰ ਲਈਏ, ਕਿਉਂਕਿ ਲਗਾਤਾਰ ਸ਼ੰਕਿਆਂ ਦੇ ਵਿਚਕਾਰ ਸੀ ਮੋਦੀ ਸਰਕਾਰ, ਬੜੇ ਕਿੰਤੂ ਪਰੰਤੂ, ਬੜੇ ਸਵਾਲ ਜਵਾਬ ਚੱਲ ਰਹੇ ਸੀ, ਸਰਕਾਰ ਬਣੇਗੀ, ਨਹੀਂ ਬਣੇਗੀ, ਕੌਣ ਸਰਕਾਰ ਬਣਾਏਗਾ। ਹੁਣ ਸਥਿਤੀ ਕਲੀਅਰ ਹੋ ਚੁੱਕੀ ਹੈ। ਹੁਣ ਜਿਹੜੇ ਨੌ ਤਰੀਕ ਨੂੰ, ਨੌ ਜੂਨ ਨੂੰ Narendra Modi ਜੀ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣਗੇ। rashtrapati bhavan ਦੇ ਵਿੱਚ ਛੇ ਵਜੇ ਦਾ ਸਮਾਗਮ ਉਲੀਕਿਆ ਗਿਆ ਤੇ ਨਿਯੋਤਾ ਵੀ ਮਿਲ ਚੁੱਕਿਆ ਹੈਗਾ, ਐਨਡੀਏ ਨੂੰ ਨਿਯੋਤਾ ਮਿਲ ਚੁੱਕਿਆ ਰਾਸ਼ਟਰਪਤੀ ਦੇ ਵੱਲੋਂ, ਕਿਉਂਕਿ ਸਮਰਥਨ ਪੱਤਰ ਅੱਜ ਦੁਪਹਿਰੇ ਸਾਰੀਆਂ ਪਾਰਟੀਆਂ ਵੱਲੋਂ ਸੌਂਪ ਦਿੱਤਾ ਗਿਆ ਸੀ ਰਾਸ਼ਟਰਪਤੀ ਜੀ ਨੂੰ। ਉਸ ਤੋਂ ਬਾਅਦ ਚਰਚਾਵਾਂ ਦਾ ਸਿਲਸਿਲਾ ਇਹ ਵੀ ਸ਼ੁਰੂ ਹੋ ਚੁੱਕਿਆ ਹੈ ਕਿ ਮੰਤਰੀ ਮੰਡਲ ਦੇ ਜਿਹੜੇ ਅਹੁਦੇ ਨੇ ਜਾਂ ਮੰਤਰੀ ਮੰਡਲ ਦੇ ਉਹਨਾਂ ਦੇ ਨਾਲ ਦੇ ਸਾਥੀ ਹੋਣਗੇ, ਉਹ ਵੀ ਨਾਲ ਸਹੁੰ ਚੁੱਕਣਗੇ। ਫਿਰ ਇਹਨੂੰ ਕਿਵੇਂ ਦੇਖੀਏ, ਕਿਵੇਂ ਲੱਗ ਰਿਹਾ ਕਿ ਨਿਤਿਸ਼ ਕੁਮਾਰ ਤੇ chandrababu naidu ਜਿਹੜੇ ਪਿਛਲੇ ਦੋ ਦਿਨਾਂ ਤੋਂ ਆਪਣੀਆਂ ਸ਼ਰਤਾਂ ਨੂੰ ਲੈ ਕੇ ਅੜੇ ਹੋਏ ਸੀ, ਕਿ ਉਹ ਆਪਣੀਆਂ ਸ਼ਰਤਾਂ ਤੋਂ ਪਿੱਛੇ ਹਟੇ ਨੇ ਜਾਂ ਫਿਰ ਬੀਜੇਪੀ ਚੁੱਕੀ ਹੈ? ਆਖਰ ਇਹ ਸਰਕਾਰ ਬਣਨ ਦਾ ਰਸਤਾ ਤੈਅ ਕਿਵੇਂ ਹੋਇਆਗਾ, ਕਿਵੇਂ ਦੇਖ ਰਹੇ ਹੋ?
ਦੇਖੋ, ਮੀਡੀਆ ਦੇ ਵਿੱਚ ਨਾ ਬਹੁਤ ਸਾਰੀਆਂ ਗੱਲਾਂ ਲਖਵਿੰਦਰ ਜੀ ਇੱਦਾਂ ਕਿਆਸ ਅਰਾਈਆਂ ਦੇ ਆਧਾਰ 'ਤੇ ਹੁੰਦੀਆਂ ਨੇ ਕਿ ਉਹਨਾਂ ਦੀਆਂ ਸ਼ਰਤਾਂ ਸੀ, ਫਲਾਣੀ ਸ਼ਰਤ ਸੀ, ਢਿਮਕੀ ਸ਼ਰਤ ਸੀ, ਜਾਂ ਉਹਨਾਂ ਨੇ ਜਿਹੜਾ ਲੈਟਰ ਦਿੱਤਾ ਉੱਤੇ ਸਟਾਰ ਲਾਇਆ ਹੋਇਆ ਸੀ, ਟਰਮਸ ਐਂਡ ਕੰਡੀਸ਼ਨਸ ਅਪਲਾਈ। ਅੱਛਾ, ਇਹ ਅੰਡਰਸਟੂਡ ਹੀ ਹੁੰਦਾ ਕਿ ਜਦੋਂ ਇੱਕ ਪਾਰਟੀ ਦੀ ਗਿਣਤੀ ਪਹਿਲਾਂ ਨਾਲੋਂ ਘੱਟ ਗਈ ਹੈ, ਜਿਹੜੀ ਉਹਦੀ ਡੋਮੀਨੈਂਸ ਸੀ ਉਹ ਘੱਟ ਗਈ ਹੈ, ਦੂਜਿਆਂ ਦੀ ਵੱਧ ਗਈ ਹੈ, ਤਾਂ ਉਹ ਕੁਦਰਤੀ ਹੈ ਕਿ ਉਹਦੀਆਂ ਸ਼ਰਤਾਂ ਹੋਣਗੀਆਂ, ਉਹ ਪਾਵਰ ਸ਼ੇਅਰ ਜ਼ਿਆਦਾ ਮੰਗਣਗੇ। ਸੋ ਉਹ ਪਤਾ ਨਹੀਂ ਹੈ ਆਪਾਂ ਨੂੰ ਕਿ ਸ਼ਰਤਾਂ ਕੀ ਸੀ, ਕੋਈ ਸਪੀਕਰ ਮੰਗ ਰਿਹਾ ਜਾਂ ਕੋਈ ਕਿਹੜੀ ਮਿਨਿਸਟਰੀ ਮੰਗ ਰਿਹਾ, ਜਾਂ ਇਹ ਵੀ ਆਇਆ ਕਿ ਉਹਨਾਂ ਨੇ ਕਿਹਾ ਕਿ ਜੀ ਹਰ ਚਾਰ ਐਮਪੀਆਂ ਦੇ ਪਿੱਛੇ ਇੱਕ ਮੰਤਰੀ ਬਣਾਓ ਸਾਡਾ।
ਇਹ ਆਪਣੇ ਆਪ ਦੇ ਵਿੱਚ ਮਤਲਬ ਬਹੁਤ ਹੀ ਗੁੰਝਲਦਾਰ ਪ੍ਰੋਸੈਸ ਹੁੰਦਾ ਔਰ ਕਦੇ ਵੀ ਪਤਾ ਨਹੀਂ ਲੱਗਦਾ। ਸਹੁੰ ਉਹਨਾਂ ਨੇ ਚੁੱਕਣ ਦਾ ਸੱਦਾ ਮਨਜ਼ੂਰ ਕਰ ਲਿਆ, ਸਹੁੰ ਉਹ ਚੁੱਕਣਗੇ। ਮੇਰਾ ਖਿਆਲ ਅਹੁਦੇ ਨਹੀਂ ਵੰਡੇ ਜਾਣਗੇ, ਮੰਤਰੀਆਂ ਨੂੰ ਸਹੁੰ ਚੁਕਾਉਣਗੇ। ਜਿਵੇਂ ਅੱਜ ਉਹ ਸਟੇਜ 'ਤੇ ਬੈਠੇ ਸੀ, ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਸੀਟਿੰਗ ਅਰੇਂਜਮੈਂਟ ਤੋਂ ਪਤਾ ਲੱਗ ਜਾਂਦਾ ਹੁੰਦਾ ਕਿ ਮੋਦੀ ਸਾਹਿਬ ਸੀਗੇ ਉੱਪਰ, ਨਾਇਡੂ ਸਾਹਿਬ ਸੀ ਅਤੇ ਆਪਣੇ ਨਿਤੀਸ਼ ਜੀ ਸੀਗੇ।
ਜੀ,
ਮੋਦੀ ਸਾਹਿਬ ਆਮ ਤੌਰ 'ਤੇ ਤੁਹਾਨੂੰ ਪਤਾ ਹੀ ਹੈ ਕਿ ਹਰ ਹਰ ਚੀਜ਼ ਦੇ ਸੈਂਟਰ 'ਚ ਹੁੰਦੇ ਨੇ ਹਮੇਸ਼ਾ ਹੀ, ਉਹ ਤਾਂ ਕਿਸੇ ਨੂੰ ਹੋਰ ਨੂੰ ਖੰਘਣ ਵੀ ਨਹੀਂ ਦਿੰਦੇ ਜੇ ਕੋਈ ਕੈਮਰੇ 'ਤੇ ਉਹਦੇ ਵਿਚਾਲੇ ਆ ਜਾਵੇ। ਉਹ ਇੱਕ ਸਾਈਡ 'ਤੇ ਬੈਠੇ ਸੀ, ਨਾਇਡੂ ਜੀ ਵਿਚਾਲੇ ਬੈਠੇ ਸੀ, ਇੱਕ ਸਾਈਡ 'ਤੇ ਨਿਤੀਸ਼ ਜੀ ਬੈਠੇ ਸੀਗੇ। ਇੱਥੋਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਮੋਦੀ ਸਾਹਿਬ ਦੀ ਐਕਚੁਅਲ ਦਸ਼ਾ ਕੀ ਹੈ। ਇਹ ਸਾਰੇ ਕਮੈਂਟ ਕਰ ਰਹੇ ਨੇ, ਵੱਡੇ ਛੋਟੇ, ਅੰਦਰਲੇ ਬਾਹਰਲੇ, ਕਿ ਇਹ ਜਿਸ ਤਰ੍ਹਾਂ ਦੀ ਕੋਲੀਸ਼ਨ ਗੌਰਮੈਂਟ ਬਣੂਗੀ, ਜਿਸ ਤਰ੍ਹਾਂ ਦੀਆਂ ਕੰਡੀਸ਼ਨਸ ਲੱਗਣਗੀਆਂ, ਜਿਸ ਤਰ੍ਹਾਂ ਦੀਆਂ ਉਹ ਮੰਗਾਂ ਕਰਨਗੇ, ਮੋਦੀ ਸਾਹਿਬ ਉਹ ਝੱਲ ਨਹੀਂ ਸਕਣਗੇ। ਹਾਲਾਂਕਿ ਉਹਨਾਂ ਨੇ ਪਹਿਲਾਂ ਨਾਲੋਂ ਆਪਣਾ ਰੁਖ ਬਦਲਿਆ। ਉਹ ਸਹੁੰ ਚੁੱਕਣ ਤੋਂ ਪਹਿਲਾਂ ਮਤਲਬ ਅਡਵਾਨੀ ਜੀ ਕੋਲ ਵੀ ਗਏ, ਮੁਰਲੀ ਮਨੋਹਰ ਜੋਸ਼ੀ ਕੋਲ ਵੀ ਗਏ, ਜਿਹੜੇ ਉਹਨਾਂ ਨੂੰ ਭੁੱਲ ਚੁੱਕੇ ਸੀ ਬੜੀ ਦੇਰ ਦੇ, ਯਾਦ ਚੇਤੇ ਵੀ ਨਹੀਂ ਸੀ।
ਜੀ,
ਸੋ ਉਹ ਚੀਜ਼ਾਂ ਨੇ, ਉਹ ਪੁਰਾਣੇ ਜਿਹੜੇ ਮਤਲਬ ਪ੍ਰੈਜ਼ੀਡੈਂਟ ਸੀਗੇ ਕੋਵਿੰਦ ਜੀ, ਉਹਨਾਂ ਕੋਲ ਵੀ ਗਏ। ਸੋ ਹੁਣ ਇਹ ਹੈ ਕਿ ਦਰ ਦਰ ਘੁੰਮਣ ਦੀ ਮਤਲਬ ਇਹ ਹੈ ਕਿ ਉਹ ਦਸ਼ਾ ਉਹ ਫੈਸਲੇ ਕਰਨ ਦੀ ਨਹੀਂ ਰਹੀ ਕਿ ਆਪਾਂ ਹੀ ਕਹੀਏ ਉਹਨਾਂ ਨੇ ਸ਼ਰਤਾਂ ਮੰਨ ਲਈਆਂ ਜਾਂ ਇਹਨਾਂ ਨੇ ਮੰਨ ਲਈਆਂ, ਤਾਂ ਅੰਦਰਲੀ ਗੱਲ ਹੋਊਗੀ।
ਜੀ।
ਪਰ ਇਹ ਹੈ ਕਿ ਜਿਉਂ ਹੀ ਸਹੁੰ ਚੱਕਣ ਤੋਂ ਬਾਅਦ ਪਹਿਲੀ ਗੱਲ ਤਾਂ ਅਹੁਦੇ ਵੰਡੇ ਜਾਣਗੇ, ਉਦੋਂ ਹੀ ਸਮਝ ਆ ਜਾਊਗੀ ਸਾਰੀ। ਨਹੀਂ ਤਾਂ ਜਿਸ ਤਰ੍ਹਾਂ ਇਹਨਾਂ ਦੇ ਸੀਤਾਰਮਨ ਜੀ ਮੰਤਰੀ ਸੀਗੇ, ਫਾਈਨਾਂਸ ਮਿਨਿਸਟਰ, ਉਹਨਾਂ ਦੇ ਜਿਹੜੇ ਹਸਬੈਂਡ ਸੀ ਪਰਾਖਲ ਪ੍ਰਭਾਕਰ ਜਿਹੜਾ, ਉਹਨਾਂ ਦਾ ਕੱਲ੍ਹ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਸੀ ਵੀ ਇਹ ਜਿਹੜੀ ਵੋਟ ਆਫ ਕੌਨਫੀਡੈਂਸ ਹੈ, ਜੇ ਉਹਦੇ ਤੱਕ ਸਰਵਾਈਵ ਕਰ ਜਾਣ ਤਾਂ ਆਪਣੇ ਆਪ 'ਚ ਇਹ ਇੱਕ ਚਮਤਕਾਰ, ਕਿਉਂਕਿ ਉਹ ਹੰਡਰਡ ਪਰਸੈਂਟ ਪਾਵਰ ਯੂਜ਼ ਕਰਨ ਦੇ ਆਦੀ ਨੇ, ਹੰਡਰਡ ਪਰਸੈਂਟ ਸ਼ਕਤੀ ਯੂਜ਼ ਕਰਨ ਦੇ ਆਦੀ ਨੇ, ਹੰਡਰਡ ਪਰਸੈਂਟ ਲਾਈਮਲਾਈਟ ਇੰਜੋਏ ਕਰਦੇ ਨੇ, ਦੂਜੇ ਨਾਲ ਨਹੀਂ ਸ਼ੇਅਰ ਕਰ ਪਾਉਂਦੇ।
ਜੀ,
ਜਿਹੜੇ ਦੋ ਬੰਦੇ ਉਹਨਾਂ ਨੂੰ ਪਰਮਾਤਮਾ ਨੇ ਦਿੱਤੇ ਨੇ ਸਾਥੀ, ਦੋ ਵਿਸਾਖੀਆਂ ਵੱਡੀਆਂ, ਬਾਕੀ ਤਾਂ ਹੋਰ ਬਹੁਤ ਸਾਰੇ ਨੇ, ਉਹਨਾਂ ਵਿਸਾਖੀਆਂ ਦੀ ਪੋਲੀਟੀਕਲ ਸਾਰੀ ਉਮਰ ਉਹਨਾਂ ਨੂੰ ਪਲਟੂ ਰਾਮ ਕਹਿੰਦੇ ਰਹੇ ਨੇ ਨਿਤੀਸ਼ ਕੁਮਾਰ ਨੂੰ, chandrababu naidu ਨੂੰ ਕਿਹਾ ਕਿ ਉਹ ਬੈਕ ਸਟੈਬਿੰਗ ਕਰਦੇ ਨੇ, ਮੈਂ ਜੋ ਇੱਕ ਦੂਜੇ ਬਾਰੇ ਜੋ ਓਪੀਨੀਅਨ ਤੇ ਲੁਕੀਆਂ ਨਹੀਂ ਹੋਈਆਂ।
ਜੀ।
ਸੋ ਇਸ ਕਰਕੇ ਇਹ ਮੈਰਿਜ ਆਫ ਕਨਵੀਨੀਅੰਸ ਹੋਊਗੀ। ਇਹਦਾ ਕੋਈ ਪਤਾ ਨਹੀਂ ਲੱਗਣਾ ਕਿ ਮੈਰਿਜ ਆਫ ਕਨਵੀਨੀਅੰਸ ਕਦ ਮੈਰਿਜ ਆਫ ਇਨਕਨਵੀਨੀਅੰਸ ਦੇ ਵਿੱਚ ਬਦਲ।
ਜੀ
ਸੋ ਇਸ ਕਰਕੇ ਇਹ ਤਾਂ ਅੱਜ ਦੀ ਗੱਲ ਨਹੀਂ, ਇਹ ਤਾਂ ਹਰ ਰੋਜ਼ ਘੰਟਾ ਘੰਟਾ ਚੱਲਿਆ ਕਰੂਗਾ ਕੰਮ। ਮਤਲਬ ਨੌ ਤਰੀਕ ਨੂੰ ਪਰਸੋਂ ਨੂੰ।
ਜੀ ਬਿਲਕੁਲ, ਕਿਉਂ ਹਾਂ ਬਿਲਕੁਲ ਸਰ, ਬਿਲਕੁਲ, ਕਿਉਂਕਿ ਫਰਵਰੀ ਦੇ ਵਿੱਚ ਹੀ ਇੱਕ ਐਨਡੀਏ ਦੇ ਵੱਲੋਂ ਪ੍ਰਧਾਨ ਮੰਤਰੀ ਜੀ ਵੱਲੋਂ ਰੋਡ ਮੈਪ ਬਣਾ ਲਿਆ ਗਿਆ ਸੀ, ਵਿਜ਼ਨ ਬਣਾ ਲਿਆ ਗਿਆ ਸੀ ਅਗਲੇ ਪੰਜ ਸਾਲ ਦਾ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਕਈ ਫੈਸਲੇ ਲਏ ਗਏ ਸੀ ਵੀ ਅਸੀਂ ਪਹਿਲੇ ਸੌ ਦਿਨ ਦੇ ਵਿੱਚ ਵਿੱਚ ਇਹ ਕਾਰਜ ਪੂਰੇ ਕਰ ਰਹੇ ਨੇ, ਜਿਹਦੇ ਵਿੱਚ ਯੂ ਸੀ ਸੀ ਵੀ ਹੈਗਾ ਸੀਗਾ, ਮਹਿਲਾ ਆਰਕਸ਼ਣ ਦੇ ਬਾਰੇ ਗੱਲ ਕਰਦੇ ਨਜ਼ਰ ਆਏ ਸੀਗੇ, ਮੁਸਲਿਮ ਜਾਂ ਜਿਹੜਾ ਰਿਜ਼ਰਵੇਸ਼ਨ ਆ ਉਹਨੂੰ ਖਤਮ ਕਰਨ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ। ਕਾਫੀ ਵੱਡੇ ਫੈਸਲੇ ਜਿਨ੍ਹਾਂ ਦੇ ਉੱਪਰ ਕੰਟਰੋਵਰਸੀ ਸੀਗੀ ਤੇ ਜਿਨ੍ਹਾਂ ਦੇ ਉੱਪਰ ਉਹਨਾਂ ਦੀ ਇੱਕ ਸਹਿਮਤੀ ਨਹੀਂ ਬਣੀ ਸੀ, ਚਾਹੇ ਉਹ ਟੀਡੀਪੀ ਦੀ ਗੱਲ ਕਰੀਏ ਜਾਂ ਫਿਰ ਜੇਡੀਯੂ ਦੀ ਗੱਲ ਕਰੀਏ, ਜਿਨ੍ਹਾਂ ਦੇ ਆਧਾਰ ਦੇ ਉੱਪਰ, ਜਿਨ੍ਹਾਂ ਦੀ ਵਿਸਾਖੀਆਂ ਦੇ ਸਹਾਰੇ ਮੋਦੀ ਜੀ ਪਾਰਲੀਮੈਂਟ 'ਚ ਪਹੁੰਚ ਰਹੇ ਨੇ। ਤੇ ਸਭ ਤੋਂ ਵੱਡਾ ਜੇ ਕੋਈ ਪਿਛਲੇ ਦਿਨਾਂ ਦੇ ਬਿਆਨਾਂ ਦੀ ਗੱਲ ਕਰੀਏ, ਪਿਛਲੇ ਦੋ ਦਿਨਾਂ ਦੇ ਬਿਆਨਾਂ ਦੀ, ਉਹਦੇ ਵਿੱਚ ਚਾਹੇ ਨਾਇਡੂ ਦੇ ਬਿਆਨ ਦੀ ਗੱਲ ਕਰੀਏ ਜਾਂ ਨਿਤਿਸ਼ ਕੁਮਾਰ ਦੀ ਗੱਲ ਕਰੀਏ, ਅਗਨੀਵੀਰ ਯੋਜਨਾ ਦੀ ਸਮੀਖਿਆ ਦੀ ਗੱਲ ਕਰਦੇ ਆ ਰਹੇ ਨੇ। ਇਹ ਗੱਲ ਸਿਰਫ ਔਰ ਸਿਰਫ ਸਮੀਖਿਆ ਦੀ ਹੋ ਰਹੀ ਹੈ ਜਾਂ ਫਿਰ ਇਹ ਅਗਨੀਵੀਰ ਯੋਜਨਾ ਨੂੰ ਵਾਪਸ ਲੈਣ ਦੇ ਲਈ ਇੱਕ ਸੰਕੇਤ ਦਿੰਦੇ ਨਜ਼ਰ ਆ ਰਹੇ ਨੇ? ਕਿਵੇਂ ਦੇਖ ਰਹੇ ਹੋ ਅਗਨੀਵੀਰ ਯੋਜਨਾ ਬਾਰੇ ਜਾਂ ਫਿਰ ਯੂਜੀਸੀ ਬਾਰੇ ਉਹਨਾਂ ਦੇ ਸਟੈਂਡ ਨੂੰ, ਜਾਂ ਫਿਰ ਨਾਇਡੂ ਦੀ ਗੱਲ ਕਰੀਏ, ਉਹ ਮੁਸਲਿਮ ਜਿਹੜਾ ਰਿਜ਼ਰਵੇਸ਼ਨ ਹੈ ਉਹਦੇ ਪੱਖ ਦੇ ਵਿੱਚ ਨੇ, ਜਦੋਂ ਬੀਜੇਪੀ ਕਹਿੰਦੀ ਸੀਗੀ ਵੀ ਅਸੀਂ ਇਹਨੂੰ ਸੌ ਦਿਨ ਦਾ ਜਿਹੜਾ ਰੋਡ ਮੈਪ ਆ ਉਹਦੇ ਵਿੱਚ ਖਤਮ ਕਰ ਦੇਣਾਗਾ, ਫਿਰ ਕਿਵੇਂ ਚੱਲੇਗੀ ਸਰਕਾਰ?
ਤੁਸੀਂ ਉਹ ਗੱਲਾਂ ਦਾ ਛੱਡੋ ਜੀ, ਉਹ ਤਾਂ ਚਾਰ ਜੂਨ ਤੋਂ ਪਹਿਲਾਂ ਦੇ ਮੰਗੇਰੀ ਲਾਲ ਦੇ ਸੁਪਨੇ ਸੀਗੇ ਕਿ ਸੌ ਦਿਨ ਦਾ ਰੋਡ ਮੈਪ, ਫਲਾਣਾ ਢੀਂਗ ਜੇ ਉਹ, ਕਿਉਂਕਿ ਉਹ ਚਾਰ ਸੌ ਪਾਰ ਦੇ ਸੁਪਨੇ ਲੈ ਰਹੇ ਸੀ ਉਸ ਟਾਈਮ। ਹੁਣ ਕਿਹੜੀ ਰੋਡ ਤੇ ਕਿਹੜਾ ਮੈਪ? ਹੁਣ ਤਾਂ ਤੁਸੀਂ ਇਹ ਦੇਖੋਗੇ ਕਿ ਜਿਹੜੇ ਸਿੰਪਲ ਜਿਹੜੀ ਮਿਨਿਸਟਰੀ ਹੈ, ਮਤਲਬ ਇਨਫੋਰਮੇਸ਼ਨ ਐਂਡ ਬਰੋਡਕਾਸਟਿੰਗ, ਜਿਹਨੂੰ ਮਿਲ ਗਈ, ਤਾਂ ਗੋਦੀ ਮੀਡੀਆ ਦਾ ਕੀ ਹਾਲ ਹੋਣਾ ਉਹਦੇ ਨਾਲ? ਡਿਫੈਂਸ ਦੀ ਕਿਸੇ ਕੋਲ ਚਲੀ ਗਈ ਤਾਂ ਰਫੇਲ ਦਾ ਕੀ ਬਣੂਗਾ? ਸੋ ਹੁਣ ਤਾਂ ਫਿਕਰ ਹੋਰ ਤਰ੍ਹਾਂ ਦੇ ਨੇ, ਉਹ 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 ਜ਼ਮਾਨਾ ਚਲਿਆ ਗਿਆ। ਸਿਰਫ ਇਹ ਹੈ ਕਿ ਉਹਨਾਂ ਕੋਲ ਆਪਸ਼ਨ ਦੂਜੇ ਪਾਸੇ ਵੀ ਹੈਗੀ ਹੈ। ਸੋ ਇਸ ਕਰਕੇ ਉਹ ਜਿਸ ਤਰ੍ਹਾਂ ਮਤਲਬ ਜੇ ਮਾੜਾ ਜਿਹਾ ਵੀ ਉਹਨਾਂ ਦੀਆਂ ਗੱਲਾਂ ਨਹੀਂ ਮੰਨਣਗੇ ਤਾਂ ਉਹ ਦੋ ਮਿੰਟਾਂ ਦੇ ਵਿੱਚ, ਜਿਸ ਤਰ੍ਹਾਂ ਉਹ ਗਾਲਿਬ ਦਾ ਸ਼ੇਅਰ ਹੈ ਨਾ ਕਿ ਵਫਾ ਕੈਸੀ ਕਹਾਂ ਕਾ ਇਸ਼ਕ ਜਬ ਸਰ ਹੀ ਫੋੜਨਾ ਠਹਿਰਾ, ਤੋ ਐ ਸੰਗੇ ਦਿਲ ਤੇਰਾ ਹੀ ਸੰਗੇ ਆਸਤਾਂ ਕਿਉਂ ਹੋ। ਇਹਦਾ ਮਤਲਬ ਇਹ ਹੈ ਕਿ ਜੇ ਅਸੀਂ ਧੱਕੇ ਹੀ ਖਾਣੇ ਨੇ ਤਾਂ ਫਿਰ ਤੁਹਾਡੇ ਦਰਵਾਜ਼ੇ ਤੇ ਕਿਉਂ ਧੱਕੇ ਖਾਣੇ ਨੇ, ਹੋਰ ਦਰਵਾਜ਼ਾ ਦੂਜਾ ਖੁੱਲ੍ਹਣ ਲਈ ਸਾਡੇ ਲਈ ਤਿਆਰ ਹੈ।
ਜੀ
ਸੋ ਇਸ ਕਰਕੇ ਇਹ ਮੋਦੀ ਸਾਹਿਬ ਦੇ ਲਈ ਮੈਂ ਸਮਝਦਾ ਉਹਨਾਂ ਦੀ ਲਾਈਫ ਦਾ ਸਭ ਤੋਂ ਟੈਸਟਿੰਗ ਹੈ।
ਸਰ ਸਰ ਕਾਂਗਰਸ ਦੇ ਲੀਡਰ ਵੀ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ ਵੀ ਇਹ ਸਰਕਾਰ ਚੱਲੇਗੀ ਨਹੀਂ, ਇਹ ਸਰਕਾਰ ਚੱਲੇਗੀ ਨਹੀਂ। ਕੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕੋਈ ਆਸ਼ ਆਸ਼ਾ ਦੀ ਕਿਰਨ ਦਿਖਾਈ ਦੇ ਰਹੀ ਹੈ ਤਾਂ ਉਹ ਕਮੈਂਟ ਕਰ ਰਹੇ ਨੇ ਬਾਰ-ਬਾਰ?
ਨਹੀਂ, ਉਹ ਤਾਂ ਪਤਾ ਹੀ ਹੈ। ਅੱਗੇ ਅਸੀਂ ਜਿਹੜੀਆਂ ਜਿੰਨੀਆਂ ਵੀ ਕੋਲੀਸ਼ਨਸ ਬਣੀਆਂ ਨੇ ਉਹਨਾਂ ਦਾ ਅਸੀਂ ਹਾਲ ਦੇਖਦੇ ਰਹੇ ਹਾਂ, ਚਾਹੇ ਉਹ ਜਨਤਾ ਪਾਰਟੀ ਦੀ ਸੀ, ਬਾਅਦ ਦੇ ਵਿੱਚ ਉਹ ਦੇਵੇ ਗੌੜਾ ਦੀ ਸੀ, ਸਾਰੀਆਂ ਸਾਰੀਆਂ ਆਪਾਂ ਦੇਖਦੇ ਰਹੇ ਹਾਂ। ਉਹਦੇ ਵਿੱਚ ਦੇਖੋ ਇੱਕ ਅਰੇਂਜਮੈਂਟ ਹੁੰਦਾ ਕਿਸੇ ਵੀ ਕੋਲੀਸ਼ਨ ਦੇ ਵਿੱਚ, ਚਾਹੇ ਉਹ ਸਟੇਟ ਦੇ ਵਿੱਚ ਹੋਵੇ ਚਾਹੇ ਸੈਂਟਰ ਦੇ ਵਿੱਚ ਹੋਵੇ। ਜਿਹੜਾ ਸੈਂਟਰਲ ਬੰਦਾ ਹੈ ਉਹਦੀ ਜਿਹੜਾ ਸੁਭਾਅ ਹੈ, ਉਹਦਾ ਟੈਂਪਰਾਮੈਂਟ ਹੈ, ਉਹਦਾ ਪਾਵਰ ਯੂਜ਼ ਕਰਨ ਦਾ ਅੰਦਾਜ਼ ਹੈ, ਉਹ ਬੜਾ ਫਰਾਖ ਦਿਲ, ਬੜਾ ਓਪਨ ਹੋਣਾ ਚਾਹੀਦਾ, ਜਿਹੜਾ ਕਿ ਮੋਦੀ ਸਾਹਿਬ ਦਾ ਅਨਫੋਰਚੂਨੇਟਲੀ ਨਹੀਂ ਹੈ। ਜੇ ਉੱਪਰੋਂ ਡਰਾਮਾ ਵੀ ਕਰਨਗੇ ਕਿ ਮੈਂ ਬਹੁਤ ਬਦਲ ਗਿਆ, ਮੈਂ ਬਹੁਤ ਸ਼ਰੀਫ ਹੋ ਗਿਆ, ਮੈਂ ਹੁਣ ਬਿਲਕੁਲ ਨਵਾਂ ਮੋਦੀ ਬਣ ਗਿਆ, ਤਾਂ ਵੀ ਉਹਨਾਂ ਦਾ ਜਿਹੜਾ ਪੁਰਾਣਾ ਇੰਪ੍ਰੈਸ਼ਨ ਹੈ, ਜਿਹੜੇ ਪੁਰਾਣੇ ਰਿਸ਼ਤੇ ਨੇ ਇਹਨਾਂ ਦੇ, ਉਹ ਸ਼ੰਕਾ ਤਾਂ ਸਾਰੇ ਰਿਸ਼ਤਿਆਂ 'ਚ ਰਹੂਗਾ।
ਇਸ ਕਰਕੇ ਕੋਈ ਸ਼ੰਕੇ ਵਾਲੀ ਗੱਲ ਨਹੀਂ ਰਹਿਣੀ। ਉਹ ਬਿਲਕੁਲ ਹਾਰਡ ਬਾਰਗੇਨਿੰਗ ਕਰਨਗੇ ਕਿ ਸਾਨੂੰ ਆਹ ਆਹ ਮਿਨਿਸਟਰੀ ਦਿਓ, ਇੰਨੀਆਂ ਮਿਨਿਸਟਰੀਆਂ ਦਿਓ, ਪਰ ਸਾਡੀ ਮਿਨਿਸਟਰੀ 'ਚ ਸਾਡੀ ਇੰਡੀਪੈਂਡੈਂਸ ਚਾਹੀਦੀ ਹੈ, ਸਾਡੇ 'ਚ ਦਖਲ ਨਹੀਂ ਚਾਹੀਦਾ। ਪਰ ਇਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਸਕੂਗਾ, ਇਹ ਏਜੰਡੇ ਤੋਂ ਉਲਟ ਹੈ ਇਹਨਾਂ ਦੇ ਤੋਂ ਸਾਰੀ ਗੱਲ।
ਜੀ।
ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਵਾਰ-ਵਾਰ ਜਿਹੜਾ ਪਿਛਲੇ ਦਸ ਸਾਲਾਂ 'ਚ ਚੁੱਕਿਆ ਗਿਆ ਉਹ ਚੱਟਣਾ ਪੈਣਾ, ਪਰ ਉਹ ਬੜਾ ਮੁਸ਼ਕਲ ਹੋਊਗਾ ਇਹਨਾਂ ਦੇ ਲਈ। ਸੋ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਸਟੇਬਿਲਿਟੀ
ਸਰ, ਬਾਡੀ ਲੈਂਗੁਏਜ ਕਿਵੇਂ ਲੱਗ ਰਹੀ ਹੈ ਅਮਿਤ ਸ਼ਾਹ ਦੀ, ਰਾਜਨਾਥ ਸਿੰਘ ਦੀ ਜਾਂ ਫਿਰ Narendra Modi ਜੀ? ਕਿਉਂਕਿ ਕੰਡੀਸ਼ਨਾਂ ਬੜੀਆਂ ਤਕੜੀਆਂ ਲਗਾਉਂਦੇ ਨਜ਼ਰ ਆਏ ਨੇ ਪਿਛਲੇ ਦਿਨ, ਚਰਚਾਵਾਂ 'ਚ ਨੇ। ਨਿਤਿਸ਼ ਤੇ ਨਾਇਡੂ ਦੀ ਗੱਲ ਕਰੀਏ, ਬਾਡੀ ਲੈਂਗੁਏਜ ਤੋਂ ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਬਾਡੀ ਲੈਂਗੁਏਜ ਤਾਂ ਖੈਰ ਚਲੋ ਇਹ ਹੈ ਵੀ ਕੈਮਰੇ ਦੇ ਸਾਹਮਣੇ ਬੰਦੇ ਸਮਾਈਲਾਂ ਦੇ ਦਿੰਦੇ ਨੇ, ਚਾਹੇ ਮਰਨ ਵਾਲੇ ਹੋਏ ਪਏ ਹੋਣ, ਉਹ ਹੋਰ ਗੱਲ ਹੁੰਦੀ ਹੈ। ਤੁਸੀਂ ਜਿਹੜੀ ਸੀਟਿੰਗ ਅਰੇਂਜਮੈਂਟ ਹੋਇਆ ਉੱਪਰ ਸਟੇਜ ਤੇ, ਉਹ 'ਚ ਮੋਦੀ ਸਾਹਿਬ ਸੈਂਟਰ 'ਚ ਨਹੀਂ ਬੈਠੇ, ਬਸ ਇੱਥੋਂ ਅੰਦਾਜ਼ਾ ਲਾ ਲਓ।
ਜੀ, ਇਸ ਤੋਂ
ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ chandrababu naidu ਜੀ ਬੈਠੇ ਨੇ, ਖੱਬੇ ਪਾਸੇ ਉਹਨਾਂ ਦੇ ਨਿਤੀਸ਼ ਜੀ ਬੈਠੇ ਨੇ, ਸੱਜੇ ਪਾਸੇ ਮੋਦੀ ਜੀ ਬੈਠੇ ਨੇ। ਇੱਥੋਂ ਅੰਦਾਜ਼ਾ ਲਾ ਲਓ ਉਹਨਾਂ ਦਾ ਸਪੇਸ ਕੀ ਹੈ।
ਜੀ
ਬਾਕੀ ਛੱਡੋ ਤੁਸੀਂ ਬਾਡੀ ਲੈਂਗੁਏਜ ਚੰਗੀ ਹੋਵੇ, ਮਾੜੀ ਹੋਵੇ, ਹੱਸਦਾ ਹੋਵੇ, ਰੋਂਦਾ ਹੋਵੇ, ਪਰ ਇਹ ਹੈ ਵੀ ਟੈਂਸ ਸਮੇਂ ਦਾ ਹੈ ਇਹ।
ਜੀ,
ਮਤਲਬ ਇਹਨਾਂ ਦੀ ਸਾਰਿਆਂ ਦੀ ਲੀਡਰਾਂ ਦੀ ਵੈਸੇ ਤਾਂ ਸੂਝ ਸਿਆਣਪ ਤੇ ਡਿਪੈਂਡ ਕਰੂਗੀ ਕਿ ਸਟੇਬਲ ਗੌਰਮੈਂਟ ਦੇ ਪਾਉਂਦੇ ਨੇ ਕਿ ਨਹੀਂ। ਪਰ ਮੋਦੀ ਸਾਹਿਬ ਦਾ ਮੇਰਾ ਖਿਆਲ ਹੈ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਟੈਸਟ ਹੈ। ਜਿਹੜਾ ਉਹ ਕਹਿ ਬੈਠੇ ਸੀ ਕਿ ਮੈਂ ਬਾਇਓਲੋਜੀਕਲ ਨਹੀਂ ਹਾਂ, ਮੈਨੂੰ ਤਾਂ ਰੱਬ ਨੇ ਭੇਜਿਆ ਇੱਦਾਂ ਕਰਿਆ, ਉਹ ਹੁਣ ਦੁਬਾਰਾ ਬੰਦੇ ਬਣਨ ਦੀ ਸਮਾਂ ਆ ਗਿਆ, ਰੱਬ ਬਣਨ ਦਾ ਟਾਈਮ ਲੰਘ ਚੁੱਕਿਆ। ਤੇ ਬੰਦਾ ਉਹਨੂੰ ਬੰਦਾ ਉਹਨੂੰ ਮੇਰਾ ਖਿਆਲ ਹੈ ਨਿਤੀਸ਼ ਜੀ ਤੇ ਨਾਇਡੂ ਜੀ ਦੋਨੇ ਬੰਦਾ ਬਣਾਉਣਾ ਜਾਣਦੇ।
ਜਾਂ ਫਿਰ ਆਪ ਜੀ ਜੀ ਜੀ
ਸੋ ਇਹ ਆਪਾਂ ਆਉਣ ਵਾਲੇ ਦੇਖਾਂਗੇ ਵੀ ਕੌਣ ਕਿਹਨੂੰ ਬੰਦਾ ਬਣਾਉਂਦਾ।
ਜੀ ਫਿਰ ਜਾਂ ਸਰ ਆਪਾਂ ਕਹਿ ਸਕਦੇ ਹਾਂ ਫਿਰ ਵੀ ਜਿੰਨੀ ਪਸੀਨਾ ਜਿੰਨਾ ਪਸੀਨਾ ਮੋਦੀ ਨੂੰ ਆਪਣੀ ਸਰਕਾਰ ਬਣਾਉਣ ਦੇ ਵਿੱਚ ਬਹਾਉਣਾ ਪੈ ਰਿਹਾ, ਉਸ ਤੋਂ ਜ਼ਿਆਦਾ ਪਸੀਨਾ ਉਹਨਾਂ ਨੂੰ ਆਪਣੀ ਸਰਕਾਰ ਚਲਾਉਣ ਦੇ ਲਈ ਬਹਾਉਣਾ ਪਊਗਾ।
ਇਕੱਲਾ ਪਸੀਨਾ ਨਹੀਂ, ਹੋਰ ਵੀ ਬੜਾ ਕੁਛ, ਮਤਲਬ ਐਸੀ ਹਾਲਾਤ ਹੈ।
ਜੀ ਜੀ ਬਿਲਕੁਲ। ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ, ਸਾਡੇ ਨਾਲ ਜੁੜੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਜੀ, ਓਕੇ, thank you, ਸ਼ੁਕਰੀਆ ਸਰੋਤਿਆਂ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ, ਮੋਦੀ ਜੀ ਦਾ, ਨਿਤੀਸ਼ ਜੀ ਦਾ, ਨਾਇਡੂ ਜੀ ਦਾ ਤੇ ਇੰਡੀਅਨ ਵੋਟਰਾਂ ਦਾ ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਡਾਕਟਰ ਹਰਮਿੰਦਰ ਸਿੰਘ ਪੱਟੀ ਸਾਹਿਬ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।